ਭਾਬੀ।
ਹਾਂ ਹਰਪ੍ਰੀਤ।
ਕਦੇ ਤਾਂ ਬਹਿ ਜਾਇਆ ਕਰ, ਸਾਰਾ ਦਿਨ ਲੱਗੀ ਰਹਿਨੀ ਆ।
ਓਹੋ, ਮੈਂ ਕਿਹਾ ਦੋ ਰੋਗਾ ਆਪ ਹੀ ਲਾ ਲੈਣੀ ਆ, ਬਾਪੂ ਘਰੇ ਨਹੀਂ ਹੈਗਾ ਸੀ, ਵੀਰੇ ਵੀ ਡਿਊਟੀ ਗਿਆ ਹੋਇਆ ਤੇ ਇਹ ਵੀ ਵਗ ਗਏ। ਮੈਂ ਕਿਹਾ ਚੱਲ ਫਿਰ ਪਸ਼ੂ ਵਿਚਾਰੇ ਭੁੱਖੇ ਮਰੀ ਜਾਂਦੇ।
ਅੱਛਾ, ਲਾਡੀ ਵੀਰਾ ਗਿਆ ਡਿਊਟੀ ਤੇ?
ਹਾਂ, ਕਿਉਂ, ਕੀ ਗੱਲ ਹੋ ਗਈ?
ਉਹ ਤਾਂ ਨਾ ਮੈਨੂੰ ਕੁਲਦੀਪ ਵੀਰੇ ਨੇ ਭੇਜਿਆ ਸੀ, ਤੇ ਮੁੰਡੇ ਦਾ ਰੌਲਾ ਹੋ ਗਿਆ ਤੇ ਉਹ ਆਪਣੇ ਘਰੇ ਬੈਠਾ, ਉਹਦੇ ਬਾਰੇ ਗੱਲ ਕਰਨੀ ਸੀ ਕੋਈ।
ਅੱਛਾ, ਤੂੰ 10 ਮਿੰਟ ਪਹਿਲਾਂ ਆ ਜਾਂਦੀ ਨਾ ਤਾਂ ਇੱਥੇ ਹੀ ਸੀਗੇ, ਆ ਤੇਰੇ ਮੂਹਰੇ ਮੂਹਰੇ ਹੀ ਗਏ ਆ। ਚੱਲ ਕੋਈ ਗੱਲ ਨਹੀਂ, ਤੂੰ ਉਹਨਾਂ ਨੂੰ ਸ਼ਾਮ ਦਾ ਟਾਈਮ ਦੇ ਦੀਂ, ਮੈਂ ਸ਼ਾਮ ਨੂੰ ਭੇਜ ਦੂੰਗੀ।
ਚੱਲ ਕੋਈ ਨਾ, ਮੈਂ ਜਾ ਕੇ ਵੀਰੇ ਨੂੰ ਕਹਿ ਦੂੰਗੀ ਵੀ ਸ਼ਾਮ ਨੂੰ ਆਊਗਾ ਵੀਰਾ।
ਠੀਕ ਹੈ।
ਤੇ ਘਰੇ ਭੇਜ ਦਿਓ ਚੰਗਾ ਤੁਸੀਂ।
ਹਾਂ।
ਨਾ ਨਾ, ਮੈਂ ਤਾਂ ਕੁਛ ਨਹੀਂ ਪੀਣਾ, ਤੁਸੀਂ ਬਹਿ ਜਾਇਆ ਕਰੋ, ਸਾਰਾ ਦਿਨ ਲੱਗੀ ਰਹਿੰਦੇ ਹੋ ਕੰਮ ਤੇ।
ਚੱਲ ਕੋਈ ਨਾ, ਕੰਮ ਕਰਨੇ ਵੀ ਜ਼ਰੂਰੀ ਆ।
ਲੈ, ਐਂ ਥੋੜੀ ਹੁੰਦਾ ਭਾਬੀ।
ਲੈ।
ਹੁਣ ਤਾਂ ਪੁਲਿਸ ਵਾਲੇ ਦੀ ਘਰ ਵਾਲੀ।
ਨਾ ਤੈਨੂੰ ਹਮਦਰਦੀ ਆਉਂਦੀ ਐ, ਤੂੰ ਕਰਾ ਲਿਆ ਕਰ। ਜੇ ਪੁਲਿਸ ਵਾਲੇ ਦੀ ਘਰ ਵਾਲੀ ਐ ਤੇ ਫਿਰ ਘਰ ਦਾ ਕੰਮ ਨਹੀਂ ਕਰਨਾ? ਗੱਲਾਂ ਦੇਖ ਕੀ ਕਰਦੀ ਐ।
ਚੱਲ ਕੋਈ ਨਾ ਮੰਮੀ, ਫਿਰ ਕੀ ਹੋ ਗਿਆ, ਹੁਣ ਤੇ ਜਵਾਕੜੀ ਆ, ਤੂੰ ਹੀ ਕਹਿਤਾ।
ਨਾ ਤਾਈ, ਸਾਰਾ ਦਿਨ ਹੁਕਮ ਚਲਾਉਂਦੀ ਰਹਿੰਦੀ ਆ ਭਾਬੀ ਤੇ, ਉਹ ਵੱਡੀ ਦੇਖ ਲਓ ਪਈ ਆ, ਉਹਨੂੰ ਕਹਿ ਦਿਆ ਕਰ ਕੋਈ ਕੰਮ ਕਰ ਲੂਗੀ।
ਨਾ ਤੈਨੂੰ ਕੋਈ ਤਕਲੀਫ ਐ ਇਹਦੀ? ਹੁਕਮ ਚਲਾਉਂਦੀ ਆ ਨਾਲੇ ਹੋਰ, ਤੂੰ ਵੀ ਨਾ ਸਹੁਰੇ ਜਾ ਕੇ ਕਰੀਂ।
ਮੈਂ ਤਾਂ ਕੋਈ ਨਾ ਐ ਕਰਦੀ, ਸਾਰਾ ਦਿਨ ਲਾਈ ਰੱਖਦੇ ਤੁਸੀਂ ਭਾਬੀ ਨੂੰ ਕੰਮ ਤੇ, ਨਾਲੇ ਕਰਦੀ ਆ, ਨਾਲੇ ਕਹਿ ਨੂੰ ਕਰਦੀ ਨਹੀਂ ਕੰਮ ਉਹ ਤਾਂ।
ਨਾ ਤੇਰਾ ਕੀ ਮਤਲਬ ਐ?
ਹਾਂ, ਦੱਸ
ਕੀ ਤਕਲੀਫ ਹੋ ਗਈ ਮੇਰੇ ਪਈ ਦੀ?
ਨਾ ਮੈਨੂੰ ਕੀ ਤਕਲੀਫ ਹੋਣੀ ਆ?
ਪਹਿਲਾਂ ਤਾਂ ਤੇਰਾ ਭਰਾ ਵੈਰੀ ਬਣ ਗਿਆ, ਹੁਣ ਤੂੰ ਵੈਰੀ ਬਣ ਗਈ। ਤੇਰੇ ਭਰਾ ਨੇ ਇਹਨੂੰ ਪੁਲਿਸ ਚ ਲਵਾ ਕੇ ਕੰਡੇ ਬੀਜ ਤੇ, ਨਾ ਹੁਣ ਇਹਨੂੰ ਘਰ ਦਾ ਕੰਮ ਵੀ ਨਾ ਕਰਨ ਦੇ।
ਅੱਛਾ ਭਾਬੀ, ਦੁੱਖ ਤਾਂ ਤੁਹਾਨੂੰ ਇਹ ਹੋ ਗਿਆ ਵੀਰੇ ਨੌਕਰੀ ਕਿਉਂ ਲਵਾਤਾ।
ਦੇਖ ਲੈ, ਦੇਖ ਲੈ ਮੰਮੀ, ਕਿਵੇਂ ਕਰਦੀ ਹੈਗੀ।
ਚਲੋ ਕੋਈ ਨਾ, ਘਰੇ ਆਈ ਦੇ ਕਿਉਂ ਗਲ ਪੈਨੇ ਵਿਚਾਰੀ ਦੇ? ਕੁਛ ਨਹੀਂ ਹੁੰਦਾ, ਜਵਾਕੜੀ, ਇਹਨੂੰ ਕਿਹੜਾ ਪਤਾ, ਇਹਨੂੰ ਤਾਂ ਜਿਹੜਾ ਕੁਛ ਮਨ ਚ ਆਉਂਦਾ ਉਹੀ ਬੋਲਤਾ ਮੰਮੀ।
ਅੱਛਾ, ਅਖੇ ਘਰੇ ਆਈ ਦੇ ਕਿਉਂ ਗਲ ਪੈਂਦੇ ਹੋ? ਇਹਨੂੰ ਅਕਲ ਹੈਗੀ ਆ ਬੋਲਣ ਦੀ?
ਚਲ ਇਹਨੇ ਕਿਹੜਾ ਮਾੜਾ ਕਹਿ ਜੇ ਕੋਈ ਗਾਲ ਕੱਢਤੀ ਤੁਹਾਨੂੰ।
ਤਾਈ, ਜਿਹੋ ਜਿਹਾ ਬੋਲੋਗੇ ਉਹੋ ਜਿਹਾ ਬੁਲਾ ਲੋਗੇ।
ਦੇਖ ਲੈ।
ਐਂ ਕਰ, ਤੂੰ ਇਹਨੂੰ ਆਪਦੇ ਘਰੇ ਲੈ ਜਾ, ਤੈਨੂੰ ਜ਼ਿਆਦੇ ਹਮਦਰਦੀ ਆਉਂਦੀ ਐ ਇਹਦੀ।
ਕੋਈ ਨਾ ਤਾਈ, ਘਰੇ ਵੀ ਲੈ ਜਾਊਂਗੀ ਮੈਂ ਤਾਂ ਆਪਦੇ।
ਜੀਭ ਦੇਖ ਲੁਤਰੋ ਦੇਖ ਕਿੰਨੀ ਚੱਲਦੀ ਐ, ਆਈਂ ਸੱਸ ਮੂਹਰੇ ਚਲਾਈ ਜਾ ਕੇ।
ਭੇਜਣ ਵਾਲੇ ਬਣੋ। ਤਾਈ, ਜੇ ਸੱਸ ਮੇਰੀ ਤੇਰੇ ਵਰਗੀ ਹੋਈ ਨਾ, ਫਿਰ ਤਾਂ ਗੋਡਿਆਂ ਥੱਲੇ ਲਾ ਲੂੰਗੀ।
ਅੱਛਾ, ਹੁਣ ਇਹਨੂੰ ਤੂੰ ਕਹਿਨੀ ਐ ਵੀ ਤੇਰੀ ਸੱਸ ਨੂੰ ਗੋਡਿਆਂ ਥੱਲੇ ਲਿਆ ਕਰ।
ਤਾਈ, ਸਮਝਦਾਰ ਨੂੰ ਤਾਂ ਇਸ਼ਾਰਾ ਹੀ ਕਾਫੀ ਹੈ, ਦੱਬ ਲਈ ਗੋਡਿਆਂ ਥੱਲੇ। ਮੈਂ ਚੱਲੀ ਭਾਬੀ, ਬਾਏ।
ਗੱਲਾਂ ਦੇਖ ਕੀ ਕਰਦੀ ਐ, ਦੇਖ ਤਾਂ ਸਹੀ।
ਚੱਲ ਕੋਈ ਨਾ ਮੰਮੀ, ਉਹਨਾਂ ਨੂੰ ਚੰਚਲ ਜਿਹੀ ਆ, ਉਹੀ ਕਹਿ ਜਾਂਦੀ, ਚੌੜ ਕਰਕੇ ਗਈ ਆ, ਹੱਸ ਕੇ ਗਈ ਆ, ਦੇਖੋ।
ਨਾ ਇਹੋ ਜਿਹੀਆਂ ਗੱਲਾਂ ਚੌੜ ਵਾਲੀਆਂ ਹੁੰਦੀਆਂ? ਕਹਿ ਕੇ ਕਿੰਨੀਆਂ ਗੱਲਾਂ ਗਈ ਆ ਉਹ।
ਚੱਲ ਕੋਈ ਨਾ।
ਕੰਮ 'ਚ ਧਿਆਨ ਦੇ ਲਿਆ ਕਰ ਬਾਹਲਾ, ਤੂੰ ਆਂਢ ਗੁਆਂਢ ਦੇ ਨਾ ਸਰ ਚੜ੍ਹੀ ਰਿਹਾ ਕਰ, ਉਹਨਾਂ ਦੀਆਂ ਹੀ ਗੱਲਾਂ ਸੁਣਦੀ ਰਹਿਨੀ ਐ।
ਮੇਰਾ ਤਾਂ ਕੰਮ 'ਚ ਧਿਆਨ ਹੈਗਾ ਹੀ ਦੀਦੀ, ਤੁਸੀਂ ਜਾ ਕੇ ਪੈ ਜਾਓ, ਤੁਹਾਡੇ ਆਰਾਮ 'ਚ ਨਾ ਕੋਈ ਦਿੱਕਤ ਨਾ ਆ ਜੇ ਕਿਤੇ।
ਦਿੱਕਤ ਆ ਗਈ, ਮੈਨੂੰ ਕਿੱਥੇ ਤੁਸੀਂ ਪੈਣ ਦਿੰਦੇ ਹੋ? ਕਿਵੇਂ ਲੱਗੇ ਹੋ ਲੜਨ, ਉਹ ਉਧਰੋਂ ਉਹ ਉਂਗਲਾਂ
ਕੋਈ ਨਾ, ਆ ਜਾਣ ਦੇ ਮੁੰਡੇ ਨੂੰ, ਤੇਰੀ ਗੁੱਤ ਮੈਂ ਪਟਾਉਣੀ ਐ ਵੀ ਇਹੋ ਜਿਹੀਆਂ ਬਹਿਬਤਾਂ ਕਰਦੀ ਐ ਇਹ।
ਉਹ ਤੁਹਾਡੇ ਮਗਰ ਲੱਗਦਾ ਨਹੀਂ ਹੈਗਾ ਮਾਂ, ਮੈਨੂੰ ਪਤਾ ਹੀ ਆ, ਉਹਨੂੰ ਮੇਰੇ ਤੇ ਪੂਰਾ ਯਕੀਨ ਆ ਵੀ ਇਹੋ ਜਿਹਾ ਕੁਛ ਮੈਂ ਕਰ ਨਹੀਂ ਸਕਦੀ। ਨਾਲੇ ਸਾਰਾ ਦਿਨ ਘਰ ਦਾ ਕੰਮ ਕਰਦੀ, ਤੁਹਾਡੀਆਂ ਗੱਲਾਂ ਸੁਣਦੀ ਆ, ਨਾ ਉਹਦੇ ਮੂੰਹ ਤੇ ਤੂੰ ਮਿੱਠੀ ਹੋ ਜਾਨੀ ਆ, ਮੇਰੇ ਨਾਲ ਪਿੱਛੇ ਤੁਸੀਂ ਐਂ ਕਰਨ ਲੱਗ ਜਾਂਦੇ ਹੋ। ਗੱਲ ਕੀ ਆ? ਤੁਸੀਂ ਸਿੱਧੀਆਂ ਕਿਉਂ ਨਹੀਂ ਰਹਿੰਦੀਆਂ?
ਤੇਰੇ ਕੀ ਡਾਂਗ ਮਾਰੀ ਚੱਕ ਕੇ? ਕੀ ਕਹਿਤਾ ਤੈਨੂੰ?
ਆ ਡਾਂਗ ਮਾਰਨ ਤੋਂ ਵੱਧ ਗੱਲਾਂ ਹੋ ਜਾਂਦੀਆਂ ਨੇ ਜਿਹੜੇ ਤੁਸੀਂ ਸੁਣਾਉਣੀਆਂ।
ਆਹੋ, ਤੂੰ ਲੋਕਾਂ ਦੀਆਂ ਗੱਲਾਂ ਸੁਣਿਆ ਕਰ।
ਠੀਕ ਹੈ ਮਾਂ, ਮੈਂ ਕਿੱਥੋਂ ਗੱਲਾਂ ਸੁਣਦੀ ਆ? ਉਹਦੇ ਜਵਾਕੜੀ ਕੰਮ ਆਈ ਸੀਗੀ, ਉਹ ਬਾਅਦ ਚ ਤੁਸੀਂ ਆ ਕੇ ਲੜਨ ਲੱਗ ਗਏ ਨਾ, ਤਾਂ ਕਹਿਤਾ।
ਨਹੀਂ, ਇਹ ਤਾਂ ਅਸੀਂ ਘਰੇ ਸੀ, ਕੀ ਪਤਾ ਕੀ ਕੁਛ ਕਹਿੰਦੀ ਤੂੰ ਉਹਨੂੰ।
ਅੱਛਾ ਠੀਕ ਹੈ, ਮੈਂ ਤਾਂ ਕਹਿ ਦਿੰਦੀ, ਜਾਂ ਉਹ ਮੈਨੂੰ ਕਹੇਗੀ, ਫਿਰ ਮੈਂ ਕਦੇ ਮੰਨੀ ਕਿਸੇ ਦੀ? ਜਾਂ ਤੁਹਾਡੇ ਕੋਲ ਕਦੇ ਕੋਈ ਗੱਲ ਆਈ ਆ?
ਦੇਖ ਲੈ ਮੰਮੀ, ਦੇਖ ਲੈ, ਅੱਗੇ ਇਹਦੇ ਮੂੰਹ 'ਚ ਜ਼ਬਾਨ ਨਹੀਂ ਸੀ ਤੇ ਹੁਣ ਦੇਖ ਲੈ ਕਿਵੇਂ ਗਿੱਟ ਦੀ ਜ਼ਬਾਨ ਲੱਗ ਗਈ ਇਹਦੇ।
ਅੱਛਾ, ਤੁਹਾਨੂੰ ਤਾਂ ਐ ਆ ਵੀ ਚੁੱਪ ਕਰਕੇ ਬੈਠੀ ਰਹਾਂ, ਤੁਹਾਡੀਆਂ ਸਹੀ ਜਾਵਾਂ, ਕੁਛ ਬੋਲਾਂ ਨਾ। ਜਿੰਨਾ ਕੁਛ ਤੁਸੀਂ ਕਰੀ ਜਾਂਦੇ ਹੋ, ਅੱਕ ਕੇ ਬੋਲੀ ਆ ਮੈਂ ਵੀ।
ਅੱਛਾ, ਅਸੀਂ ਕਿ ਤੇਰੇ ਡਾਂਗ ਮਾਰਤੀ? ਜ਼ਿਆਦਾ ਨਾ ਤੂੰ ਚੰਬਲ, ਕੰਮ 'ਚ ਧਿਆਨ ਦੇ ਲੈ, ਜ਼ਿਆਦਾ ਲੁੱਤਰੋ ਲੱਗੀ ਆ ਤੇਰੇ।
ਨਹੀਂ, ਜੇ ਤੂੰ ਅੱਕ ਕੇ ਬੋਲੀ ਐ, ਫਿਰ ਰਹਿਣੀ ਕਿਉਂ ਇੱਥੋਂ? ਨਿਕਲ ਜਾ ਘਰੋਂ।
ਆਪਦੇ ਬੰਦੇ ਦੇ ਮੂੰਹ ਨੂੰ ਰਹਿਣੀ ਆ ਹੈ, ਜਿਵੇਂ ਤੁਸੀਂ ਕਰਦੇ ਹੋ, ਜੀ ਤਾਂ ਐਂ ਕਰਦਾ ਵੀ ਵਗ ਜਾ ਆਪਦੇ ਪੇਕੇ।
ਨਹੀਂ, ਲੈ ਜਾ ਬੰਦੇ ਨੂੰ ਵੀ ਨਾਲ ਹੀ ਲੈ ਜਾ, ਜਾ ਵਗ ਜਾ ਪੇਕੇ ਦੇ।
ਅਸੀਂ ਤਾਂ ਕੱਢਣ ਨੂੰ ਹੀ ਫਿਰਦੇ ਆ। ਜਾ, ਤੇਰੇ ਮੂਹਰੇ ਬੰਨੇ
ਹਾਂ।
ਇਹੀ ਤਾਂ ਚਾਹੁੰਦੇ ਹੋ ਤੁਸੀਂ ਵੀ ਸਾਨੂੰ ਕਰ ਦੋ ਤੇ ਸਾਰੇ ਕਸ ਤੇ ਰਾਜ ਤੁਸੀਂ ਆਪ ਕਰਨ ਲੱਗ ਜਾਓ, ਹਨਾ?
ਹੱਥ, ਵਗ ਜਾ। ਤੇ ਸਾਡਾ ਆਪਦਾ ਹੀ ਹੈ ਰਾਜ, ਕਿਸੇ ਦੇ ਤੇ ਨਹੀਂ ਕਰਦੇ, ਸਾਡਾ ਆਪਦਾ ਇਹ।
ਤੇ ਉਹਦਾ ਵੀ ਆਪਦਾ ਹੀ ਆ, ਉਹ ਕਿਹੜਾ ਤਾਂ ਸੁੱਟਿਆ ਕਿਸੇ ਨੇ।
ਆਹੋ। ਦੇਖ ਲੈ।
ਗੱਲਾਂ ਦੇਖ ਕਰਦੀ ਕੀ ਐ, ਤਾਹਾਂ ਸਿੱਟਿਆ ਨਾਲੇ ਹੋਰ।
ਹਾਂ
ਬਹਿ ਜਾ ਚੁੱਪ ਕਰਕੇ, ਬਾਹਲੀਆਂ ਛੇਰੀਆਂ ਹੀ ਨਾ ਕਰ।
ਚਲ ਤੁਸੀਂ ਤਾਂ ਕਿਸੇ ਕੰਮ ਨੂੰ ਹੱਥ ਲਾਉਣਾ ਨਹੀਂ ਹੈਗਾ, ਮੈਨੂੰ ਕਰ ਲੈਣ ਦੋ। ਅੱਜ ਮੈਂ ਘੰਟਾ ਤੁਸੀਂ ਐਂ ਖਰਾਬ ਕਰਤਾ।
ਕਰ ਲੈ।
ਹਾਂ,
ਗੱਲਾਂ ਦੇਖ ਕਰਦੀ ਐ, ਕਰਾ ਇਹਦੇ ਨਾਲ ਕੰਮ ਮਹਾਰਾਣੀ ਨਾਲ, ਜਿਆਦੇ ਪੁਲਿਸ ਵਾਲੇ ਦੇ ਘਰ ਵਾਲੀ ਐ।
ਹਾਂ।
ਤੂੰ ਪੈ ਜਾ।
ਵੀਰੇ, ਐ ਪੈ ਗਿਆ ਮੂੰਹ ਸਿਰ ਚੱਲ ਵੇਟੀ, ਕੀ ਹੋ ਗਿਆ?
ਉਹ ਕੁਛ ਨਹੀਂ, ਕੰਨਾਂ ਚੋਂ ਸੇਕ ਜਿਹਾ ਨਿਕਲੀ ਜਾਂਦਾ।
ਹੁਣ ਤਾਂ ਲੈ ਉਹਨਾਂ ਕੋਲ ਬੈਠੇ ਸੀ, ਕੰਨਾਂ ਚੋਂ ਸੇਕ ਵੀ ਨਿਕਲਣ ਲੱਗ ਗਿਆ ਹੈ।
ਆ ਮੌਸਮ ਜਿਹਾ ਬਦਲਦਾ। ਕੱਲ ਮੈਂ ਮੋਟਰਸਾਈਕਲ ਤੇ ਨਹੀਂ ਵਗ ਗਿਆ ਸੀ ਸ਼ਾਮ ਜੇ ਨੂੰ, ਅੱਧੀਆਂ ਬਾਹਾਂ ਵਾਲੀ ਟੀ-ਸ਼ਰਟ ਪਾ ਕੇ, ਉਦੋਂ ਹਵਾ ਜੀ ਵੱਜ ਗਈ ਨਾ।
ਹਾਂ
ਨਾਲੇ ਤੂੰ ਮੈਨੂੰ ਇੱਕ ਗੱਲ ਦੱਸ, ਤੈਨੂੰ ਪਹਿਲੇ ਦੇ ਅੱਜ ਮੈਂ ਕੰਮ ਭੇਜਿਆ ਤੇ ਤੂੰ ਸਾਰਾ ਦਿਨ ਹੀ ਕੱਢਿਆ ਹੀ ਉੱਥੇ, ਕਮਾਲ ਮੰਨ ਗਿਆ ਤੇਰੀ ਮੈਂ।
ਹਾਂ, ਕੀ ਸਾਰਾ ਦਿਨ ਕੱਢਿਆ ਈ? ਪਤਾ ਮਨਿੰਦਰ ਦੀ ਸੱਸ ਤੇ ਉਹ ਵੱਡੀ ਮੇਰੇ ਤਾਂ ਗਲ ਪੈ ਗਈਆਂ ਚੁੜੇਲਾਂ ਜੀਆਂ।
ਕਿਉਂ ਪਾਗਲ ਹੋਈਆਂ ਫਿਰਦੀਆਂ ਉਹ?
ਪਤਾ ਨਹੀਂ, ਮੈਂ ਤਾਂ ਭਾਬੀ ਨਾਲ ਗੱਲ ਕਰੀ ਜਾਵਾਂ ਹੈ।
ਹੂੰ
ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਬੀ ਤੂੰ ਸਾਰਾ ਦਿਨ ਕੰਮ ਤੇ ਲੱਗੀ ਰਹਿੰਦੀ, ਮੈਂ ਕਦੇ ਬੈਠ ਵੀ ਜਾਇਆ ਕਰ। ਮੈਂ ਕਿਹਾ ਹੁਣ ਤਾਂ ਪੁਲਿਸ ਵਾਲੇ ਦੀ ਘਰ ਵਾਲੀ ਹੋ ਗਈ, ਕੰਮ ਤੇ ਲਾ ਲਓ ਕੋਈ। ਆ ਗਈ ਉੱਪਰ, ਅੱਛਾ ਤੂੰ ਕੌਣ ਹੁੰਨੀ ਆ, ਲਾ ਜਾ ਇਹਨੂੰ ਲੂਤੀਆਂ, ਇੰਨਾ ਬੋਲੀ ਪਤਾ ਮੈਨੂੰ।
ਹੂੰ ਲੈ ਦੱਸ, ਤੂੰ ਨਾਲੇ ਉਹਨਾਂ ਦੇ ਕੰਮਕਾਰ ਤੋਂ ਲੈਣਾ ਕੀ ਸੀ? ਤੂੰ ਜਿਹੜਾ ਤੈਨੂੰ ਕੰਮ ਭੇਜਿਆ ਸੀ ਉਹ ਤੂੰ ਕਰਿਆ ਆਉਂਦੀ।
ਉਹੀ ਕੰਮ ਕਰਨ ਗਈ ਸੀ। ਸੱਚ ਉਹ ਵੀਰਾ ਵਗ ਗਿਆ ਸੀਗਾ ਡਿਊਟੀ, ਸ਼ਾਮ ਨੂੰ ਆਊਗਾ। ਸ਼ਾਮ ਨੂੰ ਕਹਿ ਦੇ ਉਹਨਾਂ ਨੂੰ ਵੀ ਸ਼ਾਮ ਨੂੰ ਆ ਜਾਣਗੇ।
ਸ਼ਾਮ ਨੂੰ ਤਾਂ ਮੈਂ ਹੀ ਵਗ ਜੂ ਉਹਦੇ ਕੋਲੇ, ਮੇਰਾ ਫੋਨ ਨਹੀਂ ਚੱਕਿਆ ਉਹਨੇ। ਨਾਲੇ ਤੂੰ ਕਿਸੇ ਦੇ ਜਾ ਕੇ ਨਾ ਇਹ ਬੋਲਿਆ ਨਾ ਕਰ, ਤੇਰਾ ਹੱਕ ਨਹੀਂ ਬਣਦਾ। ਕਰਦੀਆਂ ਕੰਮ ਕਰਨ, ਨਹੀਂ ਕਰਦੀਆਂ ਨਾ ਕਰਨ।
ਮੈਂ ਕਦੋਂ ਬੋਲੀ ਆ?
ਤੂੰ ਤੂੰ ਜਾ ਕੇ ਕਿਹਾ ਵੀ ਕੰਮ ਕਰਦੀ, ਉਹਨਾਂ ਨੇ ਸੁਣ ਲਿਆ ਹੋਊਗਾ, ਉਹਨਾਂ ਨੂੰ ਪੁੱਠੀ ਜੱਜ ਗਈ ਹੋਊ।
ਆਪ ਬੋਲੀਆਂ ਨੇ। ਹਾਂ, ਫਿਰ ਉਹ ਤਾਂ ਕੰਨ ਲਾਈ ਰੇ ਬੈਠੀ ਸੀ ਉਹਦੀ ਸੱਸ ਤਾਂ, ਵੀ ਕੀ ਗੱਲਾਂ ਕਰੀ ਜਾਂਦੀਆਂ।
ਉਹਦੀ ਸੱਸ ਦੀ ਗੱਲ ਸੁਣ ਲਾ ਲੈ, ਉਹਦੇ ਜਿੱਦੇ ਮੈਂ ਗਿਆ ਲਾਡੀ ਦਾ ਉਹ ਕਲੀਅਰ ਹੋਇਆ ਸਾਰਾ ਕੁਝ, ਉਹਦਾ ਮੈਨੂੰ ਕਹਿੰਦੀ ਤੂੰ ਸਾਡੇ ਮੁੰਡੇ ਨੂੰ ਵਿਗਾੜਦਾ ਆਏ ਆ, ਤੇਰਾ ਕੱਖ ਨਾ ਰਹੇ, ਝੋਲੀਆਂ ਹੀ ਅੱਡ ਗਈ।
ਹੂੰ ਹੂੰ ਹਾਂ ਹਾਂ, ਹੁਣ ਉਹ ਵੱਡੀ ਕਹੀ ਜਾਂਦੀ ਸੀ, ਕਹਿੰਦੀ ਪਹਿਲਾਂ ਤੇਰਾ ਭਰਾ ਵੈਰੀ ਸੀ, ਹੁਣ ਤੂੰ ਆ ਗਈ ਹੈ, ਵੀ ਉਹ ਵੀ ਡਿਊਟੀ ਕਿਉਂ ਲਾਤਾ।
ਹੂੰ ਹੂੰ
ਮੈਂ ਕਿਹਾ ਅੱਛਾ, ਮੈਂ ਤਾਂ ਤੁਹਾਨੂੰ ਇਹੀ ਆ ਵੀ ਡਿਊਟੀ ਕਿਉਂ ਲੱਗ ਗਿਆ ਲਾਡੀ।
ਬਸ ਇਹਨਾਂ ਨੂੰ ਆਏ ਸੀ ਸਾਡੇ ਪਸ਼ੂ ਢਾਂਡੇ ਸਾਂਭੀ ਜਾਊਗਾ ਇੱਥੇ, ਤੂੜੀ ਤੱਪੇ 'ਚ ਫਿਰਦਾ ਰੂ, ਖੇਤ ਪਾਣੀ ਦਾ ਲਿਆਂਦਾ ਹੀ, ਕਣਕ ਪੱਠਾ ਵੀ ਇੰਨੇ ਜੋਗਾ ਹੀ ਆ, ਇੰਨੇ ਜੋਗਾ ਹੀ ਆ।
ਫਿਰ ਮੈਂ ਵੀ ਕਿਹਾ ਹੀ ਗੁੱਸੇ 'ਚ ਮਨਿੰਦਰ ਨੂੰ ਵੀ ਤੇਰੀ ਸੱਸ ਨੂੰ ਗੋਡਿਆਂ ਥੱਲੇ ਲੈ ਲਈ।
ਹੂੰ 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 ਫਿਰ ਕੀ ਕਹਿੰਦੀ ਉਹ?
ਕਹਿ ਕੇ ਭੱਜਿਆ ਹੀ ਮੈਂ ਤਾਂ, ਪਤਾ ਨਹੀਂ ਮੁੜ ਕੇ ਕੀ ਬੋਲੀ ਗਈ ਮਨਿੰਦਰ ਨੂੰ।
ਤੂੰ ਆਦੀ ਜੀਭ ਜੀ ਨਾ ਮਾੜੀ ਜਿਹੀ ਅੰਦਰ ਹੀ ਰੱਖਿਆ ਕਰ, ਕਿਸੇ ਨਾਲ ਬੈਰ ਪਵਾ ਦੇਂਗੀ ਇੱਥੇ। ਮੈਨੂੰ ਲੱਗਦਾ ਤੈਨੂੰ ਵੀ ਮੈਨੂੰ ਵਿਆਹ ਕੇ ਤੋਰਨਾ ਪਊਗਾ।
ਮੈਂ ਕਿ ਪਵਾ ਦੂੰਗੀ, ਆਪ ਕਹਿੰਦੀ ਸੀ ਅਗਲੇ ਘਰੇ ਜਾ ਕੇ ਤੇਰੀ ਸੱਸ ਨਾਲ ਐਂ ਕਰੇਂਗੀ, ਕੰਮ ਨਹੀਂ ਕਰਨਾ, ਉਹ ਨਹੀਂ ਕਰਨਾ।
ਹੂੰ
ਨਾ ਉਹਦਾ ਕੀ ਮਤਲਬ ਹੈ ਮੈਨੂੰ ਬੋਲਣ ਦਾ?
ਉਹਨੂੰ ਕਹਿ ਤੂੰ ਆਪਦਾ ਘਰ ਦੇਖ ਲੈ। ਪਹਿਲੀ ਗੱਲ ਤਾਂ ਸਿਆਣੀ ਬੁੜੀ ਦਾ ਕੰਮ ਨਹੀਂ ਹੁੰਦਾ ਜਦੋਂ ਧੀ ਪੁੱਤ ਵਿਆਹਿਆ ਜਾਵੇ ਉਹਨਾਂ ਦੀਆਂ ਗੱਲਾਂ 'ਚ ਬੋਲਣ ਦਾ। ਉਹਦੇ ਐਡੀ ਗਿੱਠ ਦੀ ਜ਼ਬਾਨ ਲੱਗੀ ਆ, ਉਹ ਬੜਵਾ ਕੇ ਜੇ ਨਾ ਮਾਰਿਆ ਕਿਸੇ ਨੂੰ, ਤੂੰ ਮੇਰੀ ਅੱਜ ਦੀ ਗੱਲ ਜਾਣ।
ਆ ਮਨਿੰਦਰ ਭਾਬੀ ਪਤਾ ਨਹੀਂ ਕਾਹ ਤੋਂ ਸੁਣੀ ਜਾਂਦੀ ਹੈ, ਕਾਹਦੀ ਝੇਪ ਹੈ, ਉਹ ਹੀ ਸੁਣਦੀ ਰਹਿੰਦੀ ਲੈ ਦੋਨਾਂ ਤੋਂ।
ਹੂੰ। ਉਹ ਕਿਸੇ ਬੰਦੇ ਦਾ ਮਤਾ ਹੀ ਐਸਾ ਹੁੰਦਾ, ਕੋਈ ਤਾਂ ਚਾਰੇ ਚੱਕ ਕੇ ਆਉਂਦਾ ਹੁੰਦਾ, ਮਾੜੀ ਜੀ ਗੱਲ ਕਹੇ ਤੋਂ ਮੈਨੂੰ ਕਿਉਂ ਕਹਿਤਾ, ਮੈਨੂੰ ਕਿਉਂ ਕਹਿਤਾ। ਕੋਈ ਬੰਦਾ ਕਹਿੰਦਾ ਛੱਡ, ਕੁੱਤਾ ਭੌਂਕੀ ਜਾਂਦਾ, ਹਜ਼ਾਰ ਭੌਂਕਦੇ। ਇਹੋ ਜਿਹੇ ਆਪਦਾ ਮਤਲਬ ਸਿੱਧਾ ਰੱਖੋ, ਉੱਲੂ ਸਿੱਧਾ ਰੱਖੋ, ਕੰਮ ਕਰੋ, ਖਾਓ ਪੀਓ।
ਉਹ ਨਹੀਂ ਨਹੀਂ ਵੀਰੇ, ਤਾਂ ਹੀ ਤਾਂ ਦਬਾ ਰੱਖੀ ਹੈ ਭਾਬੀ ਨੂੰ, ਉਹਦੀ ਗੱਲ ਨਹੀਂ ਸੁਣਦਾ ਕੋਈ ਵੀ।
ਹੂੰ
ਉਧਰ ਉਹਦੀ ਸੱਸ ਬੋਲਦੀ ਆ, ਵੱਡੀ ਬੋਲਦੀ ਰਹਿੰਦੀ ਆ ਸਾਰਾ ਦਿਨ, ਬੋਲਦੀ ਨਹੀਂ।
ਉਹਨੂੰ ਪਤਾ ਮੂਰਖ ਨਾਲ ਮੂਰਖ ਥੋੜੀ ਹੋਇਆ ਜਾਂਦਾ, ਜੇ ਅਗਲੇ ਦਾ ਮੂੰਹ ਲਾ ਲਾ ਉਹਦਾ ਚਪੇੜ ਮਾਰ ਕੇ ਤਾਂ ਨਹੀਂ ਕਰਿਆ ਜਾਂਦਾ ਹੁੰਦਾ। ਉਹਨੂੰ ਪਤਾ ਵੀ ਆਪਾਂ ਆਹੀ ਕੰਮ ਕਰਨਾ, ਆਪਦਾ ਕੰਮ ਆ, ਘਰੇ ਕੰਮ ਆ। ਬਾਕੀ ਸਿਆਣਾ ਧੀ ਪੁੱਤ ਜਿਹੜਾ ਖਾਨਦਾਨੀ, ਉਹ ਨਹੀਂ ਬੋਲਦਾ ਹੁੰਦਾ ਆ ਕੇ। ਜਿਹਦੇ
ਨਾ ਨੌਕਰਾਂ ਵਾਂਗੂ ਕੰਮ ਤੇ ਲਾ ਰੱਖੀ ਹੈ ਵਿਚਾਰੀ ਨੂੰ। ਮੈਂ ਤਾਂ ਜਦੋਂ ਦੇਖਦੀ ਆ ਕੰਮ ਹੀ ਕਰਦੀ ਹੁੰਦੀ ਆ।
ਜਿਹੜਾ
ਉੱਤੋਂ ਪਤਾ ਮੈਨੂੰ ਕੀ ਕਹਿੰਦੀ, ਇਹ ਤਾਂ ਕੰਮ ਪਹਿਲੇ ਹੀ ਨਹੀਂ ਕਰਦੀ ਲੈ।
ਓਹੋ, ਜਿਹੜਾ ਭਾਂਡਾ ਖਾਲੀ ਹੁੰਦਾ ਉਹੀ ਜ਼ਿਆਦਾ ਖੜਕਦਾ ਹੁੰਦਾ। ਭਰਿਆ ਭਾਂਡਾ ਬਾਜ ਕਰਦਾ ਦੇਖਿਆ ਤੂੰ?
ਹਾਂ ਨਾ ਵੀਰੇ।
ਬਾਕੀ ਜੇ ਉਹਦਾ ਸਬਰ ਸੀ, ਕੰਮ ਕਰਦੀ ਸੀ, ਚੁੱਪ ਵੱਟ ਗਈ ਸੀ ਤਾਂ ਸਾਰਾ ਕੁਝ ਲੈ ਡਿੱਗੇ, ਉੱਤੋਂ ਦੀ ਹੋ ਗਏ। ਹੁਣ ਉੱਤੋਂ ਦੀ ਹੁੰਦਿਆਂ ਦਾ ਮਚੇਵਾ। ਪਹਿਲਾਂ ਉਹਨਾਂ ਨੂੰ ਐ ਸੀ ਥੱਲੇ ਆ ਇਹ ਤੇ ਬੋਲੀ ਜਾਓ ਇਹਨਾਂ ਨੂੰ, ਗੁੱਸਾ ਕੱਢੀ ਜਾਓ ਉਹਨਾਂ ਤੇ।
ਉਹੀ ਤਾਂ ਗੱਲ ਆ, ਹੁਣ ਉੱਪਰ ਦੀ ਹੋ ਗਈ, ਹੁਣ ਕਿਹੜਾ ਛੱਡਦੇ ਆ, ਹੁਣ ਵੀ ਬੋਲਦੀ ਆ।
ਉਹ ਬਸ ਨਰਮ ਆ, ਨਰਮ ਬੰਦੇ ਦਾ ਟਾਈਮ ਨਹੀਂ ਹੈਗਾ ਅੱਜ ਕੱਲ।
ਕਿਸੇ ਪਾਸੋਂ ਮਾਨ ਨਹੀਂ ਹੈਗੇ ਦੋਨੇ ਜਣੇ।
ਜਿਹੜਾ ਬੰਦਾ ਮਾਰਦਾ ਧੌਣ ਚ ਡਾਂਗ ਉਹਨੂੰ ਬਾਪੂ ਕਹਿੰਦਾ, ਜਿਹੜਾ ਬੰਦਾ ਦਿੰਦਾ ਗਾਲ ਉਹਦੀ ਜੀਭ ਜਿਹੜਾ ਖਿੱਚ ਕੇ ਗੰਢ ਦਿੰਦਾ, ਉਹ ਤੋਂ ਹਰੇਕ ਬੰਦਾ ਡਰਦਾ। ਚੁੱਪ ਚਾਪ ਵਾਲਾ ਟਾਈਮ ਨਹੀਂ ਰਿਹਾ।
ਉਹ ਮੈਨੂੰ ਤਾਂ ਹੀ ਹੋਇਆ ਪਿਆ, ਵੱਡੀ ਭਾਬੀ ਨੂੰ ਪਤਾ ਨਹੀਂ ਕਾਹਦਾ ਹੰਕਾਰ ਆ, ਉਹ 24 ਘੰਟੇ ਹੰਕਾਰ ਹੀ ਰਹਿੰਦੀ ਆ।
ਹੂੰ।
ਆਉਂਦਾ ਕਿੰਨੀ ਡਲਕ ਪਈ ਪਈ ਆ ਗੇਰ ਜੇ ਇਹਦਾ ਵੀ ਕੰਮ ਕਰਾ ਕੇ ਜਮਾਂ ਧੋਤਾ ਹੀ ਨਹੀਂ ਮੈਨੂੰ ਲੱਗਦਾ।
ਓਹੋ, ਇੱਥੇ ਹੀ ਹੱਥ ਜੇ ਮਾਰੀ ਜਾਂਦੇ ਹੋ, ਕੋਈ ਮੇਰੇ ਨਾਲ ਵੀ ਕਰਾ ਦਿਆ ਕਰੋ, ਪਸ਼ੂਆਂ ਦਾ ਕੱਖ ਕੰਡਾ ਕੋਈ ਪਵਾ ਦਿਆ ਕਰੋ। ਉਹ ਮਨਿੰਦਰ ਤਾਂ ਨਹੀਂ ਕੋਈ ਕੰਮ ਨੂੰ ਹੱਥ ਲਾਉਂਦੀ ਹੁਣ, ਉਹ ਤਾਂ ਪੁਲਿਸ ਵਾਲੇ ਦੇ ਘਰ ਵਾਲੀ ਬਣ ਗਈ ਹੁਣ।
ਉਹ ਮੇਰੀ ਗੱਲ ਸੁਣ, ਕਿਉਂ ਐਵੇਂ ਟੱਕਰਾਂ ਮਾਰਦੀ ਫਿਰਦੀ ਆ ਤੂੜੀ 'ਚ ਹੈਂ? ਤੂੰ ਕਹਿ ਦੇ ਮਨਿੰਦਰ ਨੂੰ, ਆਪੇ ਕਰੂਗੀ ਕੰਮ, ਜਾਂ ਬੇਬੇ ਨੂੰ ਕਹਿ ਦੇ, ਉਹ ਕਰ ਦੂ। ਆ ਨੀਰਾ ਚਾਰਾ ਤਾਂ ਬਾਪੂ ਵੀ ਕਰ ਸਕਦਾ।
ਕੋਈ ਨਹੀਂ ਹੱਥ ਲਾਉਂਦਾ ਹੁਣ, ਹੁਣ ਸਾਰੇ ਐ ਬੇਬੇ ਤਾਂ ਆਪ ਚੜ ਕੇ ਬਹਿ ਜਾਂਦੀ ਆ ਮੰਜੇ ਤੇ, ਬੇਬੇ ਕਿੱਥੋਂ ਗੱਲ ਸੁਣਦੀ ਆ?
ਉਹ ਯਾਰ ਊਂ ਹੀ ਮਾਰੀ ਜਾਂਦੀ ਆ ਤੂੰ, ਜੇ ਕਹੇਂਗੀ ਤਾਂ ਫੇਰ ਹੀ ਆ ਹੈਂ।
ਨਾ ਉਹ ਬੇਬੇ ਨਾਲ ਗੱਲ ਕਰ ਲਈ?
ਉਹ ਗੱਲ ਤਾਂ ਕਰ ਲਈ ਸੀ ਬੇਬੇ ਨਾਲ।
ਹੂੰ।
ਬੇਬੇ ਕਹਿੰਦੀ ਇਹ ਤਾਂ ਮੇਰੇ ਦਿਮਾਗ 'ਚ ਹੀ ਨਹੀਂ ਆਈ ਗੱਲ ਹੈਂ।
ਅੱਛਾ।
ਮੈਂ ਕਿਹਾ ਤੂੰ ਬਾਪੂ ਨੂੰ ਕਹਿ ਦੇ ਵੀ ਸਾਰੀ ਜ਼ਮੀਨ ਮੇਰੇ ਨਾਂ ਕਰਾ ਦੇ ਭਾਈ ਕੇਰਾਂ, ਠੀਕ ਹੈ, ਜ਼ਮੀਨ ਨੂੰ ਮੈਨੂੰ ਰੋਟੀ ਮਿਲ ਜੂਗੀ, ਵੀ ਜੇ ਸਵੇਰ ਨੂੰ ਤੈਨੂੰ ਕੁਛ ਹੋ ਗਿਆ ਨੂੰਹਾਂ ਨੇ ਰੋਟੀ ਨਹੀਂ ਦੇਣੀ ਹੈਂ।
ਹਾਂ। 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 ਆਹੋ।
ਤੇ ਕਹਿੰਦੀ ਹਾਂ ਮੈਂ ਕਰੂੰਗੀ ਤੇਰੇ ਬਾਪੂ ਨਾਲ ਗੱਲ।
ਅੱਛਾ।
ਹਾਂ, ਮੈਂ ਕਿਹਾ ਬੇਬੇ ਤੋਂ ਵਸੀਅਤ ਕਰਾ ਲਾਂਗੇ, ਸਾਰਾ ਕੁਝ ਫਿਰ ਆਪਣੇ ਕੋਲ ਹੀ ਰਹਿ ਜੂਗਾ।
ਹਾਂ। ਆਪਣੇ ਕੋਲ ਹੀ, ਉਹੀ ਤਾਂ ਗੱਲ ਹੈ, ਆਪਦੇ ਨਾਮ ਵਸੀਅਤ ਕਰਾ ਲੈ। ਤੇ ਬੇਬੇ ਦੀ ਕੀ ਹੈ, ਬੇਬੇ ਦੀ ਦਵਾਈ ਚੱਲੀ ਜਾਂਦੀ ਹੈ, ਬੇਬੇ ਨੂੰ ਚੜਾ ਦਾਂਗੇ ਗੱਡੀ, ਮਰ ਜੂਗੀ ਭਰਾ ਮਗਰੋਂ ਲੈ ਜੂਗੀ।
ਉਹ ਭਕਾਈ ਨਹੀਂ ਮਾਰਦੇ ਹੁੰਦੇ ਹੈਂ, ਮਰ ਜੂਗੀ, ਮਾਂ ਪਿਓ ਮਿਲਦਾ ਹੁੰਦਾ ਕੋਈ ਨਹੀਂ।
ਅੱਛਾ।
ਕਿੰਨਾ ਕੁ ਚਿਰ ਆ ਬੇਬੇ?
ਬੈਬਤਾਂ ਕਿੰਨੀਆਂ ਕਰਦੀ ਐ, ਮੈਂ ਵੀ ਅੱਕੀ ਬੋਲਦੀ ਆ।
ਉਹ 5-4 ਸਾਲ ਹੋਰ ਹੋਊ ਬੇਬੇ, ਦੱਸ ਕੀ ਹੈ, ਜਦੋਂ ਸਾਰਾ ਕੁਝ ਦੇਣਗੇ ਆਪਾਂ ਨੂੰ ਉਦੋਂ ਸਾਂਭ ਸੰਭਾਲ ਤਾਂ ਕਰਨੀ ਪਊ।
ਮੈਨੂੰ ਤਾਂ ਹੁਣ ਕੋਈ ਨਹੀਂ ਚੰਗਾ ਲੱਗਦਾ ਗਾ।
ਹਾਂ, ਤੈਨੂੰ ਤਾਂ ਕਾਹਨੂੰ ਚੰਗਾ ਲੱਗਦਾ, ਤੈਨੂੰ ਤਾਂ ਗਾਹਾਂ ਜ਼ਮੀਨ ਦੀਂਦੀ ਆ ਵੀ ਬਸ ਕੱਲੀ ਉਹ ਆ ਜੇ।
ਨਾ ਤੇਰੇ ਕਰਕੇ ਹੀ ਕਰਦੀ ਆ, ਮੈਂ ਕਿਹੜਾ ਜ਼ਮੀਨ ਨੂੰ ਦੱਸ ਮੈਂ ਹੀ ਖਾਣੀ ਐ ਇਕੱਲੀ ਜ਼ਮੀਨ।
ਉਹ ਫਿਰ ਮਾਰਨਾ ਤਾਂ ਨਹੀਂ ਕਿਸੇ ਨੂੰ, ਅੱਗੇ ਬੇਬੇ ਦੀ ਘੁੱਗੀ ਕਹਿ ਕਰ ਦਿਆਂਗੇ, ਲੈ ਦੱਸ ਇਹ ਕੋਈ ਗੱਲਾਂ ਹੁੰਦੀਆਂ ਗੀਆਂ, ਮਾਂ ਗਈ ਮੇਰੀ ਉਹ।
ਚੱਲ ਕੋਈ ਨਾ।
ਹਾਂ ਕੋਈ ਨਾ, ਚੱਲ ਆ ਜਾ, ਐਂ ਕਰ।
ਤੇ ਉਹ ਮੈਂ ਕੀ ਕਹਿੰਦੀ ਸੀਗੀ,
ਉਹ ਤੂੰ ਮੈਨੂੰ ਕੀ ਕਹਿਣੀ ਆ, ਮੈਂ ਤੈਨੂੰ ਐਂ ਸਮਝਾਉਣਾ ਵੀ ਸਾਰਾ ਕੁਝ ਮੈਂ ਆਪੇ ਲੋਟ ਕਰ ਲੂੰ, ਤੂੰ ਨਾ ਫਸ ਜੀ ਕਿਸੇ ਗੱਲ 'ਚ ਕਿਤੇ ਹੋਰ ਕੋਈ ਉਨੀਕੀ ਕਰਦੇ ਜ਼ਮੀਨ ਵਾਰੀ।
ਓਹੋ ਮੈਂ ਨਹੀਂ ਫਸਦੀ ਗੀ, ਪਹਿਲਾਂ ਨਾਲੇ ਕਿੰਨਾ ਕੁ ਫਸ ਗਈ ਆ। ਜਦੋਂ ਮਨਿੰਦਰ ਨੂੰ ਮੈਂ ਕਢਾਇਆ ਸੀ ਘਰੋਂ, ਉਹ ਜਿਹੜੀਆਂ ਵਾਲੀਆਂ ਚੱਕੀਆਂ ਸੀ ਉਹ ਮੈਂ ਹੀ ਤੇ ਚੱਕ ਕੇ ਉਹਦੇ ਪਰਸ 'ਚ ਪਾਈਆਂ ਸੀ, ਮੈਂ ਹੀ ਤੇ ਕਢਾਇਆ ਸੀ ਮਨਿੰਦਰ ਨੂੰ ਘਰੋਂ।
ਤੇਰਾ ਦਿਮਾਗ ਠੀਕ ਆ, ਕੀ ਕਹੀ ਜਾਨੀ ਆ ਹੈਂ? ਤੂੰ ਵਾਲੀਆਂ ਕਿਹੜੇ ਵੇਲੇ ਚੱਕ ਲਈਆਂ? ਉਹਦਾ ਮਨਿੰਦਰ ਨੇ ਚੱਕੀਆਂ ਸੀ, ਤਾਂ ਹੀ ਰੌਲਾ ਪਿਆ ਸੀ, ਤਾਂ ਹੀ ਉਹਨੂੰ ਘਰੋਂ ਕੱਢਿਆ ਸੀ।
ਓਹੋ ਉਹਨੂੰ ਉਹ ਤਾਂ ਘਰੋਂ ਕਢਾਉਣਾ ਸੀਗਾ ਤਾਂ ਵਾਲੀਆਂ ਉਹਦੇ ਪਰਸ 'ਚ ਰੱਖੀਆਂ ਸੀਗੀਆਂ।
ਚੱਲ
ਜੇ ਸਾਰੀਆਂ ਗੱਲਾਂ ਤੈਨੂੰ ਦੱਸਣ ਲੱਗ ਗਈ ਫਿਰ ਤਾਂ ਮੈਂ ਹੋ ਗਈ ਪਾਸ।
ਹਾਂ, ਮੈਨੂੰ ਤਾਂ ਦੱਸਣ ਦੀ ਕੀ ਲੋੜ ਆ, ਮੈਂ ਕਿਹੜਾ ਤੇਰਾ ਕੁਛ ਲੱਗਦਾ। ਨਾਲੇ ਜੇ ਕਿਸੇ ਨੂੰ ਹੋਰ ਘਰੇ ਪਤਾ ਲੱਗ ਗਿਆ ਨਾ, ਬੂਥੜੀ ਬੂਥੜ ਕੁੱਟਣਗੇ, ਮਾਰ ਦਿੰਨੀ ਆ ਭਕਾਈ ਕਢਾਇਆ ਸੀ ਤੂੰ ਘਰੋਂ, ਹੋਰ ਕੋਈ ਸਿੱਧਾ ਕੰਮ ਤਾਂ ਆਉਂਦਾ ਨਹੀਂ।
ਨਾ ਚੱਲ ਧਾਰ ਕਢਾ ਦੇ ਤੂੰ,
ਚੱਲ ਆ ਜਾ, ਮੈਂ ਧੂੜ ਦਾ ਆਟਾ ਜਾ, ਤੂੰ ਬਾਲਟੀ ਲਿਆ ਚੱਕ।
ਆਟਾ ਤਾਂ ਧੂੜ ਦੇ ਪਹਿਲਾਂ।
ਕਿਉਂ ਓਏ, ਕਿਉਂ ਕੀ ਹਾਲ ਹੈ ਰਾਜ?
ਮੈਂ ਮਿਲਣਾ ਮਿਲ ਨਹੀਂ ਰਹਿ ਗਿਆ, ਬਸ ਵਿੱਚ ਭਰਤੀ ਹੋ ਕੇ ਉਹ ਗੱਲ ਹੋ ਗਈ ਹੈ।
ਹੋਰ ਯਾਰ, ਤੈਨੂੰ ਪਤਾ ਤਾਂ ਹੈ ਬਿਜੀ ਹੋ ਜਾਂਦਾ ਬੰਦਾ ਭਰਤੀ ਹੋ ਕੇ।
ਨਹੀਂ ਯਾਰ, ਐਂ ਤਾਂ ਨਹੀਂ, ਇੰਨਾ ਤਾਂ ਨਹੀਂ ਬਿਜੀ ਹੁੰਦਾ। ਹੋਰ ਵੀ ਯਾਰ ਦੋਸਤ ਹੈਗੇ ਆ ਮੇਰੇ ਪੁਲਿਸ 'ਚ ਯਾਰ, ਸਾਰੇ ਮਿਲਦੇ ਆ, ਹੱਥ ਨੇ ਬਹਿਨੇ ਕਰਦੇ ਆ।
ਉਹ ਕੇਰਾਂ ਕੇਰਾਂ ਹੀ ਕੰਮ ਦੀ ਖਿੱਚ ਹੁੰਦੀ ਆ, ਹੁਣ ਤੈਨੂੰ ਪਤਾ ਯਾਰ ਹੈ। ਉਧਰੋਂ ਫੋਨ ਆ ਜਾਂਦਾ, ਹਜੇ ਮੈਂ ਘਰੇ ਆ ਕੇ ਬਾਅਦ ਚ ਖੜਦਾ ਆ, ਐਮਐਲਏ ਨਹੀਂ ਸਾਹ ਲੈਣ ਦਿੰਦੇ, ਕਦੇ ਕੋਈ ਕਹਿੰਦਾ ਕਿੱਧਰ ਨੂੰ ਜਾਣਾ ਕਿੱਧਰ ਨੂੰ ਜਾਣਾ, ਮੂਹਰੇ ਡਿਊਟੀ ਲਾ ਦਿੰਦੇ ਆ ਯਾਰ।
ਐਂ ਤਾਂ ਹੈ ਖਰੇ, ਮਹਿਕਮੇ ਦਾ ਕੰਮ ਤਾਂ ਹੈ ਜੀ ਹੁੰਦਾ, ਧੁੱਪ ਛਾਂ ਨਹੀਂ ਦੇਖਦੇ ਹੁੰਦੇ।
ਆਇਆ ਬਾਈ, ਅੰਦਰ ਚੱਲਦੇ ਆ। ਹੈ
ਬਸ ਅੰਦਰ ਦਾ ਕੀ ਕਰਨਾ, ਮੈਂ ਤਾਂ ਬਸ਼ਰਮੀ ਦੇ ਨਹੀਂ ਆਈ ਸੀ, ਮੈਂ ਕੰਜਰ ਦਾ ਲੈ ਭੁੱਲ ਹੀ ਗਿਆ ਯਾਰ, ਇਕੱਠੇ ਖੇਡਦੇ ਹੱਸਦੇ ਖੇਡਦੇ।
ਉਹ ਨਹੀਂ, ਇਹ ਜੀ ਗੱਲ ਨਹੀਂ। ਉਹ ਯਾਰ ਸਾਰਿਆਂ ਨਾਲੋਂ ਵੱਡਾ ਯੋਗਦਾਨ ਤਾਂ ਹੈ ਕੁਲਦੀਪ ਦਾ। ਮੈਂ ਕੁਲਦੀਪ ਕੋਲ ਹੀ ਜਾਂਦਾ ਸੀਗਾ, ਬੇਬੇ ਵਰਗੇ ਤਾਂ ਗਏ ਹੈਗੇ ਮੱਥਾ ਟੇਕਣ ਹੈਂ, ਤਲਵੰਡੀ ਗਏ ਆ, ਉਹ ਕਾਰ ਨਾਲ ਲੈ ਗਿਆ ਉਹਨਾਂ ਨੂੰ।
ਅੱਛਾ। ਹੂੰ। ਠੀਕ ਆ।
ਤੇ ਮੈਂ ਕਿਹਾ ਚੱਲ ਮੈਂ ਕੁਲਦੀਪ ਕੋਲੇ ਜਾਇਆ ਮੈਂ ਗੱਲਬਾਤ ਕਰਦੇ ਆਂ ਕੋਈ।
ਹੂੰ।
ਰਾਜ ਹੁਣ ਤੂੰ ਟੱਕਰ ਗਿਆ,
ਪਾਰਟੀ ਦੱਸ ਫਿਰ ਕਦੋਂ ਕਰਨੀ?
ਕਰ ਦਾਂਗੇ ਪਾਰਟੀ, ਦੱਸ ਗਈ ਆ ਹੈ
ਕਮਾਲ ਦੀ ਗੱਲ ਆ, ਮੈਂ 50-60 ਹਜ਼ਾਰ ਰੁਪਈਆ ਲੈਣਾ ਹਜੇ ਵੀ ਯਾਰ, ਤੂੰ ਪੈਰ ਤੇ ਪਾਣੀ ਨਹੀਂ ਪਾਉਣਾ।
ਨਾ। 50-60 ਹਜ਼ਾਰ ਹਜੇ ਕਿੱਥੇ, ਹਜੇ ਤਾਂ ਕੱਚੇ ਭਰਤੀ ਹੋਏ ਆ ਹੈ।
ਛੱਡਦਾ ਨਹੀਂ ਕੰਜੂਸ ਪੁਣਾ ਤੂੰ ਮੈਂ ਨਾ ਪਹਿਲਾਂ ਨਾ।
ਦੇਖ ਉਹ ਕਾਹਨੂੰ ਹੋਏ ਤਾਂ 6-7 ਮਹੀਨੇ ਕੱਚੇ ਭਰਤੀ ਹੋਏ ਆ, ਉਦੋਂ ਬਾਅਦ ਦੇਖੀ ਜਾਊਗੀ, ਜਦੋਂ ਵੱਧ ਗਈ ਤਨਖਾਹ ਫਿਰ ਕਰ ਦਾਂਗੇ ਪਾਰਟੀ।
ਹਜੇ ਥੋੜ੍ਹਾ ਭਾਵੇਂ ਨਾ 35-40 ਹਜ਼ਾਰ ਰੁਪਈਆ ਯਾਰ ਕੱਚੇ ਨੂੰ ਵੀ ਦਿੰਦੀ ਆ ਹੈ।
ਨਹੀਂ ਕੋਈ ਗੱਲ ਨਹੀਂ ਯਾਰ, ਹੈ ਕਰਾਂਗੇ ਹੱਲ, ਪਾਰਟੀ ਕਰ ਦਾਂਗੇ ਤੇਰੀ। ਉਹ ਤਾਂ ਯਾਰ ਮੈਂ ਪਤਾ ਕੀ ਹੈ, ਥੋੜਾ ਜਿਹਾ ਉਲਝਿਆ ਹੋਇਆ ਸੀ, ਤੈਨੂੰ ਪਤਾ ਤਾਂ ਹੈ ਮੇਰੀ ਮਾਂ ਦੇ ਸੁਭਾਅ ਦਾ।
ਹੂੰ। ਹੂੰ।
ਹੋਰ ਨਹੀਂ ਕੋਈ ਗੱਲਬਾਤ, ਪਹਿਲਾਂ ਤਾਂ ਨਹੀਂ ਸੀ ਉਹ ਮੈਨੂੰ ਗੋਲਦੀ ਜਮੀ, ਤੈਨੂੰ ਪਤਾ ਕਹਿੰਦੀ ਖੇਤ ਜਾਇਆ ਕਰ, ਐਂ ਕਰ, ਕੀ ਰੱਖਿਆ ਨੌਕਰੀਆਂ ਦੇ ਵਿੱਚ, ਇੱਕ ਲੱਗਿਆ ਤਾਂ ਹੈਗਾ ਨੌਕਰੀ, ਐਂ ਬੋਲਦੀ ਰਹਿੰਦੀ ਸੀਗੀ।
ਹੂੰ। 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 ਨਾ ਹੁਣ ਕਿਵੇਂ ਆਂਟੀ ਬੋਲਦੀ ਤਾਂ ਨਹੀਂ ਜ਼ਿਆਦਾ?
ਹੁਣ ਤਾਂ ਫਰਕ ਪੈ ਗਿਆ, ਪਤਾ ਨਹੀਂ ਕੀ ਚੱਕਰ ਆ ਯਾਰ, ਕਿਵੇਂ ਪਤਾ ਨਹੀਂ ਲਾਲਚ ਹੋ ਗਿਆ ਵੀ ਤਨਖਾਹ ਆਉਣ ਲੱਗ ਗਈ, ਕੋਈ ਇਹ ਸਿਸਟਮ ਆ।
ਹੂੰ। ਹੂੰ।
ਠੀਕ ਆ, ਪਰ ਬਦਲ ਗਿਆ ਮਾਹੌਲ ਹੁਣ ਘਰ ਦਾ, ਹੁਣ ਠੀਕ ਆ ਯਾਰ, ਹੁਣ ਵਧੀਆ ਸੁੱਖ ਦੀ ਨੀਂਦ ਆਉਂਦੀ ਆ ਆਰਾਮ ਨਾਲ।
ਚੱਲ ਵਧੀਆ, ਸੋਹਣਾ ਹੋ ਗਿਆ ਕੰਮ ਯਾਰ।
ਹਾਂ
ਸਾਡਾ ਭਰਾ ਪੁਲਿਸ 'ਚ ਹੋ ਗਿਆ ਭੈਣ, ਐਦੋਂ ਵੱਧ ਖੁਸ਼ੀ ਕੀ ਹੋ ਸਕਦੀ ਆ। ਮੈਂ ਤਾਂ ਤਾਂ ਆਇਆ ਸੀਗਾ, ਮੈਂ ਚੱਲ।
ਹਾਂ, ਕੋਈ ਗੱਲ ਜੇ ਕੋਈ ਕੰਮ ਕੁਮ ਹੋਵੇ ਤਾਂ ਮੈਨੂੰ ਦੱਸਿਆ ਕਰੀ, ਠੀਕ ਹੈ? ਆਪਾਂ ਕਰ ਦਾਂਗੇ, ਕੋਈ ਡਰ ਡੁੱਕਰ ਵਾਲੀ ਗੱਲ ਨਹੀਂ ਹੈਗੀ।
ਨਾ ਨਾ ਕੋਈ ਗੱਲ ਨੀ। ਨਾ ਨਾ ਕੋਈ ਗੱਲ ਨਹੀਂ ਬਸ।
ਵਧੀਆ ਬੰਦਿਆਂ ਨਾਲ ਲਿੰਕ ਬਣ ਗਏ ਯਾਰ। ਮੈਂ ਜਦੋਂ ਪਹਿਲੇ ਦਿਨ ਉੱਥੇ ਗਿਆ ਹੈ, ਮੈਨੂੰ ਮੈਂ ਤਾਂ ਡਰਦਾ ਡਰਦਾ ਜੇ ਗਿਆ, ਵਰਦੀ ਪਾਈ ਜਿਆਦਾ ਦਾ ਵਾਲਾ ਸੀਗਾ, ਠੀਕ ਹੈ, ਤੇ ਜਾ ਕੇ ਮੈਂ ਕਿਹਾ ਮਾਰਿਆ ਸਾਹਿਬ ਨੂੰ ਸਲੂਟ ਹੈ, ਮੈਂ ਸਾਹਿਬ ਜੀ ਠੀਕ ਆ ਠੀਕ ਆ, ਕਹਿੰਦਾ ਨਵਾਂ ਭਰਤੀ ਹੋਇਆ।
ਹੂੰ। ਹੂੰ। ਹੂੰ।
ਫਿਰ ਮੈਨੂੰ ਸਾਰਿਆਂ ਨਾਲ ਮਿਲਾਇਆ ਉਹਨੇ, ਠੀਕ ਆ, ਵੀ ਆਹ ਬੰਦਾ ਮੁੰਸ਼ੀ ਆ, ਆਹ ਹੈਗਾ, ਆਹ ਇਹਦਾ ਮੌਕੇ ਤੇ ਜਿਹੜਾ ਕੰਮ।
ਹੂੰ। ਆਪ ਤੋਂ ਵੱਡੇ ਬੰਦਿਆਂ ਨੂੰ ਜੱਫੀਆਂ ਪਾਈਆਂ ਤੂੰ।
ਹਾਂ, ਉਹ ਬੰਦੇ ਨਾਲ ਮਿਲਾਇਆ ਮੈਨੂੰ ਮੌਕੇ ਤੇ।
ਹੂੰ ਹੂੰ
ਬਾਕੀ ਹੁਣ ਜਿਵੇਂ ਐਮਐਲਏ ਵਗੈਰਾ ਆਉਂਦੇ ਆ, ਕਈ ਵਾਰੀ ਕਿਸੇ ਦੀ ਸਿਫਾਰਸ਼ ਲੈ ਕੇ ਕੋਈ ਬੰਦਾ ਚੱਕ ਲਿਆਉਂਦੇ ਆ, ਪੁਲਿਸ ਵਾਲੇ ਆਉਂਦੇ ਆ, ਐਂ ਜਾਣ ਪਛਾਣ ਵਧੀ ਜਾਂਦੀ ਆ ਮੌਕੇ ਤੇ।
ਹੂੰ। ਹਾਂ, ਇਹ ਤਾਂ ਯਾਰ ਬਣੀ ਜਾਂਦਾ, ਜਿਹੇ ਜੀ ਫੀਲਡ 'ਚ ਬੰਦਾ ਵੜ ਗਿਆ ਬਸ ਉਹੋ ਜਿਹੇ ਲਿੰਕ ਬਣ ਜਾਂਦੇ ਆ।
ਊਂ ਆਏਂ ਆ, ਆਪਾਂ ਤਾਂ ਇੱਥੇ ਪਿੰਡ 'ਚ ਫਿਰਦੇ ਹੁੰਦੇ ਸੀਗੇ, ਕੁਛ ਪਤਾ ਨਹੀਂ ਲੱਗਦਾ, ਥਾਣੇ 'ਚ ਜਾ ਕੇ ਪਤਾ ਲੱਗਦਾ ਵੀ ਭਾਣਾ ਕ੍ਰਾਈਮ ਹੀ ਵਾਲਾ ਆਪਣੇ ਦਾ ਇੱਥੇ ਯਾਰ।
ਹੂੰ।
ਹੈਂ,
ਬਾਹਲਾ ਸਿਸਟਮ ਹੱਲਿਆ ਖੜਾ ਇੱਥੇ ਤਾਂ, ਤੂੰ ਭੈਣ ਦੇ ਯਾਰ ਦਾ ਦੇਖੇ ਹੋਣਾ ਇਹ।
ਤੇ ਨਸ਼ੇ ਪੱਤੇ ਵਾਲੇ, ਨਸ਼ੇ ਪੱਤੇ ਵਾਲੇ ਹੈ ਭਾਂਤ ਕੋਈ ਜਿਹੜਾ ਨਸ਼ਾ ਮੈਂ ਕਹਿੰਦਾ ਆਪਾਂ ਸੁਣਿਆ ਵੀ ਨਹੀਂ ਸੀ, ਉਹ ਨਸ਼ਾ ਵੀ ਥਾਣੇ ਜਾ ਕੇ ਪਿਆ ਹੁੰਦਾ ਯਾਰ।
ਹੈਂ? ਨਸ਼ੇ ਪੱਤਿਆਂ ਨਾਲ ਯਾਰ ਬੁਰਾ ਹਾਲ।
ਤੂੰ ਐ ਦੇਖ ਲਾ, ਇੰਨਾ ਇੰਨਾ ਨਸ਼ਾ ਜੇਬਾਂ 'ਚੋਂ ਫੜ ਲੈਂਦੇ ਆ।
ਓਏ ਆਪਣੇ ਪਤਾ ਕੀ ਸਿਸਟਮ ਹੋ ਗਿਆ ਸਾਰਾ, ਇੱਥੇ ਪੰਜਾਬ 'ਚ ਹੀ ਤਿਆਰ ਹੋਣ ਲੱਗ ਗਿਆ ਹਰੇਕ ਪ੍ਰਕਾਰ ਦਾ ਨਸ਼ਾ, ਘਰੇ ਹੀ ਬਣਾਈ ਬੈਠਾ ਅਗਲਾ ਜਗਾੜ ਯਾਰ ਪੱਕੇ।
ਹਾਂ,
ਹੈਂ?
ਮੇਨ ਗੱਲ ਹੀ ਇਹ ਆ, ਮੈਂ ਡਰ ਲੱਗਦਾ ਯਾਰ। ਮੈਂ ਤਾਂ ਐ ਕਹਿੰਦਾ ਹਜੇ ਆਪਣਾ ਪਿੰਡ ਤਾਂ ਬਚਿਆ ਇਹੋ ਜਿਹੇ ਕੰਮਾਂ ਤੋਂ। ਹੈ,
ਥੋੜੀ ਜਿਹੀ ਬਚਤ ਆ ਇੱਥੇ ਤਾਂ ਯਾਰ, ਵਿੱਚ ਪਿੰਡਾਂ 'ਚ ਤਰਨ ਤਾਰਨ ਨਹੀਂ ਤਾਂ ਜਮਾਂ ਅੰਮ੍ਰਿਤਸਰ ਨਹੀਂ ਬੜਾ ਬੜਾ ਜਲੂਸ ਨਿਕਲਿਆ ਵਾ ਬਈ।
ਇੱਕ ਗੱਲ ਹੋਰ ਵੀ ਆ, ਵਿੱਚ ਦੀ ਬੰਦਾ ਫੜ ਫੜ ਲੈਂਦੇ ਆ, ਠੀਕ ਆ, ਇੱਕ ਤਾਂ ਆ ਨਹੀਂ ਸਾਹ ਲੈਣ ਦਿੰਦੇ ਯਾਰ।
ਹੂੰ ਹੂੰ।
ਹੈ,
ਇਹਦਾ ਇੱਥੇ ਹੀ ਰਹਿੰਦਾ ਬਾਬਾ, ਪਤਾ ਨਹੀਂ ਕਿੱਥੋਂ ਸੱਪ ਕੱਢੂ ਇਹ।
ਉਹ ਬਾਬਾ ਸੱਪ ਤਾਂ ਕੱਢੂਗਾ, ਚੱਲ ਕੋਈ ਗੱਲ ਨਹੀਂ ਯਾਰ। ਹੈ, ਕੀ ਪਤਾ ਕੀ ਬਿਪਤਾ ਪਈ ਐ ਇਹਦੇ, ਕੀ ਨਹੀਂ ਪਈ ਹੈ।
ਇਹ ਤਾਂ ਹੈ, ਐਂ ਕਿਹਦਾ ਜੀ ਕਰਦਾ ਹੁੰਦਾ ਮੇਰੇ ਸਾਲ ਦਾ ਕਿ ਨਹੀਂ?
ਇਹ ਤਾਂ ਗੱਲ ਹੈਗੀ ਆ। ਹੋਰ ਤੂੰ ਦੱਸ ਕਿਵੇਂ ਗੇੜਾ ਮਾਰਿਆ ਕਿ ਆਈਂ ਬਸ ਬਸ਼ਰਮੀ ਤੇ ਨਹੀਂ ਆਇਆ ਸੀ?
ਮੈਂ ਤਾਂ ਐਂ ਆਇਆ ਸੀ, ਮੈਂ ਕਿਹਾ ਯਾਰ ਕੰਜਰ ਦਾ ਭੁੱਲ ਭੱਲ ਹੀ ਗਿਆ।
ਉਹ ਨਹੀਂ ਨਹੀਂ, ਲੱਡੂ ਪਿਆ ਅੰਦਰ, ਪਾਰਟੀ ਕਰੀ ਐ, ਮੂੰਹ ਮਿੱਠਾ ਕਿਰਾ ਕਰ ਲਾ, ਉੱਥੇ ਕਰ ਲਾਂਗੇ ਮੂੰਹ ਕੌੜਾ।
ਥੋੜਾ ਹੀ ਕਰਾਂਗੇ, ਮੂੰਹ ਤਾਂ ਮਿੱਠਾ ਦਾ ਛੱਡ ਪਰੇ, ਮੈਂ ਕਿਹਾ ਕੀ ਆ, ਭਰਜਾਈ ਨਾਲ ਕਿਤੇ ਹੋਰ ਜਾ ਕੇ ਸ਼ਿਫਟ ਹੋ ਗਿਆ ਮੈਂ।
ਉਹ ਨਹੀਂ, ਆਪਾਂ ਤਾਂ ਆਹੀ ਘਰ ਇਹਦਾ, ਦੂਜੇ ਪਾਸੇ ਤਾਂ ਕਾਲਾ ਪਾਈ ਜਾਂਦਾਗਾ, ਠੀਕ ਹੈ।
ਹੂੰ
ਮੇਰੇ ਹਿੱਸੇ ਤਾਂ ਆਹੀ ਘਰ ਦਿੱਤਾ ਉਹਨਾਂ ਨੇ। ਉਹ ਕਹਿੰਦੇ ਵੀ ਤੂੰ ਆਪਦਾ ਇਹ ਘਰ ਰੱਖ ਆਪਦੇ ਕੋਲੇ, ਠੀਕ ਹੈ, ਇਹਨੂੰ ਕਰਾ ਲਾ ਮੋਡੀਫਿਕੇਸ਼ਨ।
ਹੂੰ। ਨਹੀਂ ਘਰ ਤਾਂ ਕਿਹੜਾ ਮਾਤਾ, ਘਰਾਂ 'ਚ ਘਰਾਂ ਕੋਠੀ ਫਿਰਦੇ ਇੱਥੇ ਹੀ।
ਕਰਾਂਗੇ ਫਿਰ, ਹੈ ਤੈਨੂੰ ਪਤਾ ਯਾਰ ਕਿੰਨੇ ਕੁ ਰੁਪਈਏ ਆਉਂਦੇ ਆ ਕੋਲੇ, ਸੈਟਿੰਗ ਵੱਜੂਗੀ ਹੌਲੀ ਕਿਤੇ ਨੇ, ਠੀਕ ਹੈ।
ਇਹਦਾ ਸੈਟਿੰਗ ਹੋ ਜਾਣੀ।
ਬਾਕੀ ਬਾਪੂ ਨਾਲ ਕਰੀਏ ਗੱਲਬਾਤ ਵੀ ਕੀ ਕਰਨਾ ਕੀ ਨਹੀਂ। ਬਾਪੂ ਕਹਿੰਦਾ ਸੀ, ਕਹਿੰਦਾ ਮੱਝਾਂ ਮੁੱਝਾਂ ਜਿਹੀਆਂ ਵੇਚਦੇ, ਹੁਣ ਕੌਣ ਸਾਂਭੂਗਾ ਯਾਰ। ਕਹਿੰਦਾ ਸਾਥੋਂ ਤਾਂ ਆਪ ਨਹੀਂ ਸਾਂਭਿਆ ਇਹਨੂੰ। ਘਰੇ ਕਲੇਸ਼ ਹੁਣ ਮੈਨੇ ਇਸ ਗੱਲ ਦਾ ਵੀ ਮੈਂ ਤਾਂ ਆਪ ਡਿਊਟੀ ਜਾ ਵੜਦਾ, ਕਿਤੇ ਪਸ਼ੂਆਂ ਨੂੰ ਮੈਂ ਸਾਂਭ ਲੈਂਦਾ ਸੀਗਾ, ਠੀਕ ਹੈ।
ਹੂੰ
ਉਧਰੋਂ ਕਾਲਾ ਜਾ ਵੜਦਾ, ਉਹ ਕਹਿੰਦਾ ਯਾਰ ਮੈਂ ਨਹੀਂ ਸਾਂਭਦਾ, ਠੀਕ ਹੈ।
ਹੂੰ ਹੂੰ
ਭਰਜਾਈ ਚੰਗੇ ਘਰੋਂ ਆਈ ਆ, ਦੂਜੀ ਉਹ ਅੱਡ ਨੀ ਲਾ ਕੇ ਰਾਜੀ ਆ।
ਹੂੰ। ਪੜ੍ਹੀ ਲਿਖੀ ਆ ਵੀ।
ਹਾਂ, ਮਨਿੰਦਰ ਆ, ਹੁਣ ਮਨਿੰਦਰ ਕੱਲੀ ਕਿੱਥੇ ਕਿੱਥੇ ਹੋਵੇ ਆ, ਰੋਟੀ ਪਾਣੀ ਵੀ ਕਰਨਾ ਮੌਕੇ ਤੇ, ਮੇਰੀ ਵਰਦੀ ਵੀ ਪ੍ਰੈਸ ਚਾਹੀਦੀ ਆ, ਉਧਰੋਂ ਸਾਡੇ ਵਾਲੀ ਦੀ ਵਰਦੀ ਉਹ ਪ੍ਰੈਸ ਕਰਦੀ ਆ, ਭਾਬੀ ਵੀ ਨਹੀਂ ਕਰਦੀ, ਐਂ ਬੜੀ ਖਿੱਚ ਕਰਦੀ ਆ ਯਾਰ ਕੰਮ ਦੀ।
ਹੂੰ ਹੂੰ। ਵੱਡਾ ਵੀ ਨੀ ਹੱਥ ਲਾਉਣ ਵਾਲਾ ਪਸ਼ੂ ਦਾ ਬਸ
ਨਾ ਆਉਂਦਾ ਹੀ ਨਹੀਂ, ਤਾਂ ਕਦੇ ਵੀ ਨਹੀਂ ਆਇਆ। ਤੂੰ ਐਂ ਦੇਖ ਲਾ ਵੀ ਜਦੋਂ ਮੈਂ ਉਧਰ ਗਿਆ ਸੀਗਾ ਪੇਪਰ ਦੇਣ ਵਾਸਤੇ, ਹੈ ਮੇਰੇ ਸਾਲ ਦਾ ਮੂੰਹ ਬਣ ਗਿਆ ਯਾਰ।
ਹਾਂ ਦੁੱਧ। ਹੂੰ।
ਹੈ,
ਉਹ ਨਹੀਂ, ਐਂ ਤਾਂ ਯਾਰ ਭੈਣ ਦੇ ਯਾਰ ਦਾ ਬੰਦੇ ਨੂੰ ਐਂ ਤਾਂ ਸੋਚਣਾ ਹੀ ਚਾਹੀਦਾ ਵੀ ਆਪਦਾ ਭਰਾ ਸੱਜੀ ਖੱਬੀ ਬਾਂਹ ਗਈ, ਕਿੱਡੀ ਗੱਲ ਆ, ਜੇ ਭਰਤੀ ਹੋ ਗਿਆ ਭੈਣ ਨਾਲ ਸੁੱਖੀ ਲੱਗੂ, ਟੁੱਲੀ ਲੱਗ ਜੂਗਾ ਪਾਸਿਓਂ ਲੈ ਕੇ ਤਾਂ ਨੀ ਜਾਂਦਾ ਕੁਝ ਬੰਦਾ।
ਹਾਂ ਹਾਂ, ਇਹੀ ਤਾਂ ਗੱਲ ਆ। ਪਰ ਆਇਆ ਵੀ ਹੁਣ ਜੋ ਉਹਦੇ ਨਾਲ ਵਰਦੀ ਪੈ ਗਈ ਮੇਰੇ, ਉਦੋਂ ਬਾਅਦ 'ਚ ਬੋਲਣੋਂ ਹਟ ਗਿਆ।
ਹੂੰ।
ਉਹਨਾਂ ਨੂੰ ਆਇਆ ਪਤਾ ਲੱਗ ਗਿਆ ਵੀ ਭੈਣਾ ਜੇ ਬੋਲਾਂਗੇ ਚੱਕ ਕੇ ਅੰਦਰ ਨਾ ਕਰ ਦੇ।
ਵਰਦੀ ਦਾ ਉਹ ਪਤਾ ਲੱਗਾ ਵੀ ਹਾਂ।
ਹਾਂ, ਇਹ ਤਾਂ ਆਪਣੇ ਪਿੰਡਾਂ ਨੂੰ ਪਤਾ ਲੱਗ ਗਿਆ ਹੈ। ਬਾਕੀ ਤੂੰ ਐਂ ਦੇਖ, ਆਸੇ ਪਾਸੇ ਜੀ ਕਿਤੇ ਪਾਸੇ ਵੀ ਲੰਘਦੇ ਆ ਜਦੋਂ ਆਪਾਂ, ਠੀਕ ਹੈ, ਸਾਰੇ ਬੰਦੇ ਦੇਖ ਕੇ ਵਧੀਆ ਖੁਸ਼ ਹੁੰਦੇ ਆ।
ਹੂੰ।
ਊਂ ਵੀ ਹੁੰਦੇ ਸੀ ਪਹਿਲਾਂ ਜਦੋਂ ਦਾ ਕੰਮ ਧੰਦਾ ਕਰਦੇ ਸੀਗੇ, ਪਰ ਹੁਣ ਮਾਣ ਮਹਿਸੂਸ ਕਰਦੇ ਆ।
ਨਹੀਂ ਹੁੰਦਾ ਯਾਰ, ਆਪ ਨੂੰ ਵੀ ਪ੍ਰਾਊਡ ਹੁੰਦਾ ਨਾ।
ਹਾਂ, ਹੋਰ ਆ ਚੱਲੀਏ ਫਿਰ।
ਕਿੱਧਰ ਜਾਂਦਾ ਸੀ ਹੁਣ ਤੂੰ?
ਕਿਤੇ ਨਹੀਂ, ਮੈਂ ਤੁਹਾਨੂੰ ਦੱਸਿਆ ਕੁਲਦੀਪ ਕੋਲੇ ਜਾਂਦਾ ਸੀਗਾ, ਚੱਲੇ ਆਉਣੇ ਆ।
ਆ ਜਾ ਆ ਜਾ, ਚੱਲੇ ਹੁਣ।
ਚਲਾ ਆਇਆ ਯਾਰ, ਆਹ ਕੁੱਤੇ ਜੇ ਨਹੀਂ ਭੌਂਕਣੋਂ।
ਠੀਕ।
ਆ ਲਓ ਜੀ ਤੌਲੀਆ, ਆ ਪੂੰਝ ਲਓ ਹੱਥ।
ਲਿਆ।
ਨਾਲੇ ਰੋਟੀ ਬਣਾ ਰੱਖੀ ਆ, ਪਾ ਦਾਂ ਤੁਹਾਨੂੰ ਰੋਟੀ?
ਰੋਟੀ ਦਾ ਕੋਈ ਨਾ ਪਾ ਦੇ।
ਹਾਂ।
ਗੱਲ ਸੁਣ ਮੇਰੀ ਯਾਰ।
ਹਾਂਜੀ।
ਤੂੰ ਕੀ ਕੰਮ ਤੇ ਕਰਦੀ ਰਹਿੰਦੀ ਸਾਰਾ ਦਿਨ?
ਸਾਰੇ ਕੰਮ ਮੈਂ ਕਰਦੀ ਆ, ਤੁਸੀਂ ਐ ਪੁੱਛੋ ਵੀ ਕਿਹੜਾ ਕਰਦੀ।
ਕਿਉਂ ਉਹ ਨਹੀਂ ਕਰਦੇ?
ਉਹਨਾਂ ਨੂੰ ਤੁਹਾਨੂੰ ਪਤਾ ਹੀ ਹੈ ਕਿਹੜੇ ਕੰਮ ਨੂੰ ਹੱਥ ਲਾਉਂਦੀਆਂ ਨੇ, ਹੁਣ ਤੁਹਾਡੇ ਵਾਲੇ ਕੰਮ ਵੀ ਮੈਨੂੰ ਹੀ ਕਰਨੇ ਪੈਂਦੇ ਨੇ।
ਮੇਰੀ ਗੱਲ ਸੁਣ ਯਾਰ।
ਹਾਂਜੀ।
ਹੈ ਕੱਲ ਦੀ ਗੱਲ, ਮੈਂ ਤੂੰ ਵਰਤ ਪ੍ਰੈਸ ਕੀਤੀ ਮੇਰੀ, ਤੈਨੂੰ ਐ ਪਤਾ ਮੈਂ ਟਾਈਮ ਤੇ ਪਹੁੰਚਣਾ ਹੁੰਦਾ।
ਹੂੰ।
ਮੈਂ ਕਿਹੜਾ ਕੋਈ ਪ੍ਰਾਈਵੇਟ ਲੱਗਿਆ ਗਾ ਵੀ ਕੋਈ ਮਾੜੀ ਮੋਟੀ ਗੱਲ ਕਹਿ ਦੇਣਗੇ, ਸਰਕਾਰੀ ਲੱਗਿਆ ਯਾਰ ਉੱਥੇ। ਐ ਪਤਾ ਕਿੰਨੀ ਬੇਇੱਜ਼ਤੀ ਹੁੰਦੀ ਉੱਥੇ ਜਾ ਕੇ ਮੇਰੀ।
ਮੇਰੇ ਤੋਂ ਗਲਤੀ ਹੋ ਗਈ ਜੀ, ਉਹ ਦੀਦੀ ਨੇ ਮੈਨੂੰ ਤਾਈ ਕੇ ਘਰੇ ਭੇਜਤਾ, ਕਹਿੰਦੀ ਮੇਰਾ ਸੂਟ ਫੜ ਕੇ ਲੈ ਕੇ ਆ, ਮੈਂ ਸਿਉਣਾ ਦਿੱਤਾ। ਜਿਵੇਂ ਉਹਨਾਂ ਦੇ ਘਰੇ ਗਈ, ਉੱਥੇ ਉਹ ਕਹਿੰਦੇ ਸਾਨੂੰ ਤਾਂ ਕੋਈ ਸੂਟ ਦਿੱਤਾ ਹੀ ਨਹੀਂ ਸਵਾਉਣਾ, ਮੇਰਾ ਐਡਾ ਵੱਡਾ ਗੇੜਾ ਲਵਾਤਾ ਉੱਥੇ ਢਾਣੀਆਂ 'ਚ।
ਤੂੰ ਤਾਂ ਯਾਰ ਉਹਦੇ ਕੰਮ ਕਰਨ ਜਾ ਵੜੀ, ਚੱਲ ਮੰਨਿਆ ਉਹਦੇ ਕੋਲ ਸੂਟ ਹੈ ਨਹੀਂ ਸੀਗਾ, ਤੈਨੂੰ ਇੰਨਾ ਪਤਾ ਇੱਥੇ ਮੇਰੀ ਵਰਦੀ ਪ੍ਰੈਸ ਨਹੀਂ ਸੀਗੀ। ਮੈਂ ਭਾਬੀ ਨੂੰ ਕਿਹਾ, ਮੈਂ ਸਾਰੇ ਕਿਤੇ ਬਾਜਾਂ ਮਾਰਿਆ ਤੈਨੂੰ, ਤੂੰ ਤਾਂ ਮੈਨੂੰ ਮਿਲੀ ਨਹੀਂ। ਮੈਂ ਭਾਬੀ ਨੂੰ ਕਿਹਾ, ਮੈਂ ਕਿਹਾ ਭਾਬੀ ਵਰਦੀ ਪ੍ਰੈਸ ਕਰ ਦੇ, ਚਿੱਟਾ ਜਵਾਬ ਦਿੱਤਾ ਉਹਨੇ ਮੈਨੂੰ।
ਚਲੋ ਕੋਈ ਗੱਲ ਨਹੀਂ ਜੀ, ਮੈਂ ਅੱਗੇ ਤੋਂ ਧਿਆਨ ਰਾਤ ਨੂੰ ਪ੍ਰੈਸ ਕਰਕੇ ਰੱਖ ਦਿਆ ਕਰੂੰਗਾ, ਅੱਗੇ ਤੋਂ ਨਹੀਂ ਇਹੋ ਜਿਹੀ ਕੋਈ ਸ਼ਿਕਾਇਤ ਆਉਂਦੀ ਤੁਹਾਨੂੰ।
ਆਹੋ, ਕੱਲ ਤਾਂ ਮੇਰੀ ਕਰਤੀ ਸੀ ਬੁਲਬੁਲ ਨੇ ਵਰਦੀ ਪ੍ਰੈਸ, ਉਹ ਆਵਾ ਸੀਗੀ ਕੋਲੇ ਉੱਥੇ। ਹੈ ਤੈਨੂੰ ਪਤਾ ਮਾਂ ਨੂੰ ਊਂ ਨਹੀਂ ਦਿਖਦਾ, ਜੇ ਉਹਨੂੰ ਬਣਾ ਦੀ ਪ੍ਰੈਸ ਕਰਨ ਨੂੰ ਵਰਦੀ ਮਚਾ ਦੂਗੀ ਉਹ। ਮਾੜਾ ਮੋਟਾ ਤੂੰ ਹੀ ਧਿਆਨ ਰੱਖ ਲਿਆ ਕਰ।
ਚਲੋ ਕੋਈ ਗੱਲ ਨਹੀਂ ਜੀ, ਅੱਗੇ ਤੋਂ ਧਿਆਨ।
ਹਾਂ।
ਚਲੋ ਗੁੱਸਾ ਨਾ ਕਰੋ ਤੁਸੀਂ। ਹੈ ਹਾਂ
ਚੱਲ ਪਾ ਦੇ ਰੋਟੀ ਜਾ ਕੇ। ਉਹਦਾ ਬਾਬਾ ਬੁਲਬੁਲ ਜਿਉਂਦੀ ਰਹੇ ਹੈਗੀ ਸੀ, ਉਹਦੀ ਮਾਂ ਆ ਕੇ ਲੈ ਗਈ।
ਹਾਂ, ਬਾਕੀ ਤਾਰੀਫ ਨਹੀਂ ਆ ਰਹੀ ਤੁਹਾਨੂੰ?
ਉਹ ਤਾਰੀਫ ਵਾਲੀ ਕਿਹੜੀ ਗੱਲ ਹੈ ਯਾਰ?
ਕੁਛ ਨਹੀਂ ਮਾਂ, ਉਹ ਤਾਂ ਵੈਸੇ ਹੀ ਗੱਲ ਕਰੀ ਜਾਂਦੀ ਸੀ।
ਕੁਛ ਨਹੀਂ ਮਾਤਾ ਤਾਂ ਵਰਦੀ ਦੀ ਗੱਲ ਕਰਦਾ ਸੀ, ਤੂੰ ਮਾੜੇ ਮੋਟੇ ਕੰਨ ਖਿੱਚ ਲਿਆ ਕਰਨਾ ਭਾਬੀ ਦੇ, ਕੋਈ ਗੱਲ ਹੀ ਨਹੀਂ ਸੁਣਦੀ ਉਹ ਮੇਰੀ।
ਕੀ ਕਰਾਂ ਪੁੱਤ, ਮਨਿੰਦਰ ਪੁੱਤ, ਕਹਿੰਦੀ ਨੂੰ ਤਾਂ ਗੱਲ ਕਰਦੀ ਨੂੰ ਮੈਨੂੰ ਬਹੁਤ ਸ਼ਰਮ ਆਉਂਦੀ ਹੈ ਵੀ ਮੈਂ ਤੈਨੂੰ ਕਹਾਂ ਕੀ, ਪਰ ਮੈਂ ਤੇਰੇ ਤੋਂ ਮਾਫੀ ਮੰਗਦੀ ਹਾਂ ਵੀ ਜੋ ਵੀ ਮੈਂ ਤੇਰੇ ਨਾਲ ਕੀਤਾ ਨਾ ਪੁੱਤ, ਮੈਨੂੰ ਮਾਫ ਕਰ ਦੋ।
ਕੀ ਗੱਲ ਹੋ ਗਈ ਮਾਤਾ? ਕਿਹੜੀ ਗੱਲ ਤੋਂ ਮਾਤਾ, ਕੀ ਹੋ ਗਿਆ ਤੈਨੂੰ?
ਕਿਉਂ ਮਾਂ, ਤੂੰ ਕਿਉਂ ਹੱਥ ਬੰਨ੍ਹਦੀ ਆ?
ਮੈਂ ਪੁੱਤ ਤੇਰੇ ਨਾਲ ਬਹੁਤ ਗਲਤ ਕੀਤਾ।
ਮਾਂ ਗੱਲ ਕੀ ਹੋ ਗਈ, ਤੁਹਾਨੂੰ ਕਿਸੇ ਨੇ ਕੁਛ ਕਹਿਤਾ ਮਾਂ?
ਬਸ ਪੁੱਤ, ਕਹੇ ਤੋਂ ਵੱਧ ਹੋ ਗਿਆ। ਜਿਹੜੇ ਮੇਰੇ ਆਪ ਦੇ ਜੰਮੇ ਸੀ ਉਹ ਤਾਂ ਮੈਨੂੰ ਸਮਝਦੇ ਨਹੀਂ, ਸੋਨੂੰ ਮੈਂ ਬਗਾਨਾ ਸਮਝਦੀ ਸੀ ਤੇ ਤੂੰ ਮੈਨੂੰ ਇੰਨਾ ਕਰਦੀ ਸੀ, ਮੈਂ ਤੈਨੂੰ ਘਰੋਂ ਵੀ ਕੱਢਤਾ।
ਮਾਂ ਮੈਂ ਤਾਂ ਤੇਰਾ ਬਹੁਤ ਕਰਦੀ ਆ, ਮੈਂ ਤੈਨੂੰ ਹਮੇਸ਼ਾ ਹੀ ਆਪਦੀ ਮਾਂ ਸਮਝਿਆ।
ਉਹ ਮਾਂ ਕੋਈ ਗੱਲ ਨਹੀਂ।
ਮੈਂ ਤਾਂ ਸੋਚਦੀ ਹੁੰਦੀ ਸੀ ਹੁਣ ਮੇਰੇ ਆਪ ਦੇ ਮਾਂ ਨਹੀਂ ਹੈਗੀ, ਮੈਂ ਸੱਸ ਨੂੰ ਹੀ ਮਾਂ ਸਮਝੂੰਗੀ।
ਹਾਂ, ਨਾਲੇ ਜਿਹੜੀ ਗੱਲ ਹੋ ਗਈ ਨਾ, ਤੂੰ ਇਹਨੂੰ ਘਰੋਂ ਕੱਢਤਾ ਸੀ, ਆਪਾਂ ਘਰੇ ਵਾਪਸ ਲਿਆਂਦਾ, ਉਹਨੂੰ ਭੁੱਲ ਜਾਓ ਬਸ। ਹੁਣ ਕਦੋਂ ਦੁਬਾਰੇ ਗੱਲ ਛੇੜਦੀ ਆ ਉਹ?
ਪੁੱਤ ਇਹਨੇ ਮੈਨੂੰ ਫੇਰ ਵੀ ਨਹੀਂ ਆ ਕੇ ਕਿਹਾ ਵੀ ਮਾਂ ਤੂੰ ਮੈਨੂੰ ਘਰੋਂ ਕੱਢਤਾ ਸੀ, ਪਰ ਮੈਂ ਇਹਦੇ ਫੇਰ ਵੀ ਇਹਦੇ ਨਾਲ ਬਹੁਤ ਕਰਦੀ ਰਹੀ।
ਹਾਂ, ਮੈਂ ਤੈਨੂੰ ਕਹਿੰਦਾ ਤਾਂ ਸੀਗਾ ਮਾਂ ਵੀ ਉਹਨੇ ਨਹੀਂ ਚੱਕੇ ਕਾਂਟੇ, ਇਹਨੇ ਨਹੀਂ ਚੱਕੇ ਕਾਂਟੇ, ਇਹਦਾ ਇਹੋ ਜੀ ਹੈ ਹੀ ਨਹੀਂ। ਤੂੰ ਤਾਂ ਐਂ ਦੇਖ, ਹੁਣ ਇਹਨੇ ਕੁਛ ਚੱਕਿਆਗਾ ਉਦੋਂ ਬਾਅਦ ਜਾ ਕੇ?
ਨਹੀਂ ਪੁੱਤ, ਆ ਵੀ ਗੱਲ ਸਾਰੀ ਸਾਬਤ ਹੋ ਗਈ, ਮੇਰੇ ਸਾਹਮਣੇ ਆ ਗਈ ਵੀ ਕਿਹਨੇ ਚੱਕਿਆ ਕਿਹਨੇ ਨਹੀਂ।
ਹਾਂ, ਕਿਵੇਂ?
ਬਸ ਪੁੱਤ ਇੱਥੇ ਚੁੱਪ ਕਰ ਜਾ, ਮੈਨੂੰ ਮੇਰੀ ਸਾਰੀ ਗਲਤੀ ਦਾ ਅਹਿਸਾਸ ਹੋ ਗਿਆ। ਪੁੱਤ ਹੁਣ ਮੈਂ ਤੁਹਾਡੇ ਨਾਲ ਰਹੂੰਗੀ, ਮੈਂ ਉਹਨਾਂ ਕਨੀ ਨਹੀਂ।
ਮਾਂ ਅਸੀਂ ਤੈਨੂੰ ਕਦੇ ਪਿੱਛੇ ਦਿੱਤਾ ਹੀ ਨਹੀਂ, ਅਸੀਂ ਤੈਨੂੰ ਆਪਦੇ ਨਾਲ ਹੀ ਰੱਖਾਂਗੇ ਤੇ ਪੂਰੀ ਸੇਵਾ ਕਰਾਂਗੇ ਅਸੀਂ ਤਾਂ।
ਨਾਲੇ ਪਹਿਲਾਂ ਮੈਨੂੰ ਗੱਲ ਸੁਣ ਦੇ ਸਾਰੀ ਮਨਿੰਦਰ, ਠੀਕ ਹੈ? ਤੂੰ ਗੱਲ ਕਹੀ ਕੀ ਜਾਂਦੀ ਹੈ ਮਾਂ, ਮੈਨੂੰ ਗੱਲ ਦੀ ਤਹਿ ਤੱਕ ਜਾਣ ਦੇ, ਕੀ ਗੱਲ ਕਰਦੀ ਐ, ਕਿਵੇਂ ਤੈਨੂੰ ਪਤਾ ਲੱਗ ਗਿਆ? ਪਹਿਲਾਂ ਜਿਹੜਾ ਤੈਨੂੰ ਕੁਝ ਪਤਾ ਨਹੀਂ ਲੱਗਿਆ ਸੀ।
ਪੁੱਤ ਪ੍ਰੀਤ ਨਾਲ ਕਾਲੇ ਨਾਲ ਗੱਲਾਂ ਕਰੀ ਜਾਂਦੀ ਸੀ।
ਹਾਂ।
ਜਿਹੜੇ ਮੇਰੇ ਟੌਪਸ ਸੀ, ਮੈਂ ਕਹਿੰਦੀ ਸੀ ਮਨਿੰਦਰ ਨੇ ਲੁਕੋ ਤੇ, ਉਹ ਪ੍ਰੀਤ ਨੇ ਪਾਏ ਸੀ ਇਹਦੇ ਪਰਸ ਵਿੱਚ।
ਅੱਛਾ, ਇਹਦਾ ਮਤਲਬ ਚੋਰੀ ਭਾਬੀ ਨੇ ਕਰੀ ਸੀ ਹੈ?
ਹਾਂ ਪੁੱਤ, ਇਹਨੂੰ ਬਦਨਾਮ ਕਰਨ ਦੀ ਮਾਰੀ ਨੇ ਵੀ ਇਹਨੂੰ ਕੱਢ ਦੂਗੀ ਘਰੋਂ ਬੇਬੇ। ਤੇ ਬਾਕੀ ਪੁੱਤ ਜ਼ਮੀਨ ਪਿੱਛੇ ਕਹਿੰਦੀ ਸੀ, ਕਹਿੰਦੀ ਬੇਬੇ ਦਾ ਕੀ ਹੈ, ਬੇਬੇ ਤਾਂ ਬਿਮਾਰ ਸਮਾਰ ਰਹਿੰਦੀ, ਇਹਦੀ ਦਵਾਈ ਬੰਦ ਕਰ ਦੇ, ਇਹ ਮਰ ਜੂਗੀ।
ਕਮਾਲ ਹੋ ਗਈ ਲੈ।
ਨਾ ਨਾ ਬੇਬੇ, ਅਸੀਂ ਨਹੀਂ ਤੈਨੂੰ ਮਾਰਨ ਦਿੰਦੇ ਹੈ, ਤੂੰ ਤਾਂ ਸਾਡੀ ਮਾਂ ਹੈ, ਤੇਰੇ ਨਾਲ ਹੀ ਅਸੀਂ ਆ ਸਗੋਂ।
ਦੇਖ ਲਾ ਮੇਰੇ ਸਾਲੇ ਦੀ ਗੱਲਾਂ ਕਰਦੀ ਮਾਂ ਤੂੰ ਫਿਕਰ ਨਾ ਕਰ, ਠੀਕ ਆ ਨਾ?
ਇਹੋ ਜਿਹਾ ਕੁਝ ਨਹੀਂ ਹੁੰਦਾਗਾ।
ਤੂੰ ਇੱਥੇ ਮੇਰੇ ਕੋਲ ਰਹਿ, ਉਹਨਾਂ ਨੂੰ ਜਾਣ ਦੇ ਆਪਦਾ ਜਿੱਥੇ ਜਾਂਦੇ ਆ, ਠੀਕ ਆ ਨਾ? ਤੇਰੀ ਦਵਾਈ ਬੂਟੀ ਕੋਈ ਨਹੀਂ ਬੰਦ ਕਰਦਾ। ਮੈਂ ਤਾਂ ਐ ਕਹਿੰਦਾ ਮੇਰੇ ਸਾਲ ਨੂੰ ਦੋਨਾਂ ਨੂੰ ਚੱਕ ਕੇ ਅੰਦਰ ਮਾਰਦੇ ਆ, ਕਿਹੋ ਜਿਹੀਆਂ ਗੱਲਾਂ ਕਰਦੇ ਆ, ਮਾਂ ਨੂੰ ਮਾਂ ਹੀ ਨਹੀਂ ਸਮਝਦੇ।
ਚਲੋ ਕੋਈ ਨਾ ਜੀ, ਚਲੋ ਕੋਈ ਨਾ ਕੋਈ ਨਾ।
ਬਸ ਪੁੱਤ, ਤੂੰ ਵੀ ਮੈਨੂੰ ਮਾਫ ਕਰ ਦੇ, ਮੈਂ ਬਹੁਤ ਕੁਛ ਤੇਰੇ ਨਾਲ ਕੀਤਾ, ਤੈਨੂੰ ਪੁੱਤ ਨਹੀਂ ਸਮਝਿਆ, ਤੈਨੂੰ ਮਾਂ ਦਾ ਪਿਆਰ ਨਹੀਂ ਦਿੱਤਾ।
ਉਹ ਕੋਈ ਨਾ ਮਾਂ, ਕੋਈ ਨਾ ਮਾਂ, ਜੇ ਤੈਨੂੰ ਸਮਝ ਆ ਗਈ ਨਾ, ਉਹੀ ਮੇਰੇ ਲਈ ਬਹੁਤ ਵੱਡੀ ਗੱਲ ਹੈ। ਹੈਂ, ਚੱਲ ਕੋਈ ਗੱਲ ਨਹੀਂ, ਫਿਕਰ ਨਾ ਕਰ, ਇਹਨਾਂ ਨੂੰ ਤਾਂ ਮੇਰੇ ਸਾਲ ਨੂੰ ਮੈਂ ਆਪੇ ਸਮਝਾ ਲੂੰਗਾ। ਆ ਭਾਬੀ ਦੇ ਮੈਂ ਖਿੱਚਦਾ ਕੰਨ ਜਾ ਕੇ, ਕਮਾਰਾ ਨਾ ਦਬਕਾ ਜਾ ਕੇ ਸਾਰੀ ਗੱਲ ਮੰਨਣਗੇ ਉਹ। ਤੂੰ ਉਸ ਗੱਲ ਦੀ ਫਿਕਰ ਨਾ ਕਰ, ਇਹਨਾਂ ਨੂੰ ਤਾਂ ਮੈਂ ਆਪੇ ਲਾਈਨ ਤੇ ਲਿਆਉਂਗਾ।
ਠੀਕ ਹੈ ਪੁੱਤ, ਬਸ ਕਹਿਣ ਦੀ ਵੀ ਕੋਈ ਲੋੜ ਨਹੀਂ, ਇਹਨਾਂ ਨੂੰ ਮਨੋਂ ਹੀ ਮਾਰਤਾ ਮੈਂ ਤਾਂ, ਨਾ ਇਹਨਾਂ ਨੂੰ ਮੈਂ ਬੁਲਾਵਾਂ।
ਬਸ
ਮੈਂ ਤਾਂ ਪੁੱਤ
ਤੂੰ ਫਿਕਰ ਨਾ ਕਰ ਮਾਂ, ਠੀਕ ਹੈ ਨਾ? ਗੱਲ ਸੁਣ ਮੇਰੀ, ਇਹਨਾਂ ਨੂੰ ਬੁਲਾਉਣ ਦੀ ਵੀ ਲੋੜ ਨਹੀਂ, ਸਾਡੇ ਵਾਲੇ ਪਾਸੇ ਆ ਜਾ, ਰੋਟੀ ਪਾਣੀ ਦਵਾਈ ਬੂਟੀ, ਨਾਲੇ ਬਾਪੂ ਨੂੰ ਮੈਂ ਲੈ ਕੇ ਆਉਣਾ, ਬਾਪੂ ਨੂੰ ਸਮਝਾਉਣਾ ਸਾਰੀ ਗੱਲ, ਬਾਪੂ ਵੀ ਖਿੱਚੂਗਾ ਕੰਨ ਦੇ। ਆ ਇਹ ਕਾਹਦੇ ਵਾਸਤੇ ਹੰਕਾਰੇ ਫਿਰਦੇ ਆ ਪਤਾ ਕਿਉਂ? ਇਹਨੂੰ ਆਈ ਆ ਵੀ ਸਾਰੀ ਜ਼ਮੀਨ ਜਾਇਦਾਦ ਸਾਡੇ ਕੋਲੇ ਆ, ਆਪਾਂ ਨੂੰ ਜ਼ਮੀਨ ਜਾਇਦਾਦ ਨਹੀਂ ਚਾਹੀਦੀ, ਮਾਂ ਤੇ ਪਿਓ ਚਾਹੀਦਾ ਬਸ ਮਾਂ।
ਸਾਨੂੰ ਤਾਂ ਮਾਂ ਪਿਓ ਚਾਹੀਦੇ ਆ, ਉਹ ਤੇ ਸਾਡੇ ਨਾਲੋਂ।
ਨਹੀਂ ਪੁੱਤ, ਹੁਣ ਜਿਹੜੀ ਜ਼ਮੀਨ ਹੈ ਮੈਂ ਤੇਰੇ ਨਾਲ ਹੀ ਲਵਾਉਂਗੀ।
ਨਾ ਨਾ ਮਾਂ,
ਕਿਉਂ ਨਹੀਂ ਚਾਹੀਦਾ? ਸਭ ਕੁਝ ਚਾਹੀਦਾ।
ਆਪਾਂ ਹੱਕ ਨਹੀਂ ਮਾਰਦੇ ਕਿਸੇ ਦਾ।
ਉਹ ਸਾਨੂੰ ਜ਼ਮੀਨ ਨਹੀਂ ਚਾਹੀਦੀ ਮਾਂ, ਕੁਛ ਨਹੀਂ ਚਾਹੀਦਾ, ਠੀਕ ਹੈ? ਆ ਜ਼ਮੀਨ ਕੀ ਹੈ, ਆ ਪੈਸੇ ਕੀ ਹੈ, ਇਹ ਤਾਂ ਇੱਕ ਦਿਨ ਖਾਦੇ ਜਾਣਗੇ, ਸਾਰਾ ਕੁਝ ਖਾਦਾ ਜਾਊਗਾ, ਬਾਅਦ ਚ ਮਾਂ ਪਿਓ ਇਹ ਨਹੀਂ ਮਿਲਣੇ ਕਿਸੇ ਨੂੰ। ਤੂੰ ਟੈਨਸ਼ਨ ਨਾ ਲਿਆ ਕਰ।
ਹੂੰ, ਠੀਕ ਹੈ, ਚੰਗਾ।
ਹੈ ਆ ਨਾਲ ਆ ਤੇਰੇ ਪੁੱਤ।